ਵੀ ਨਹੀਂ। ਦੇਖੋ, ਅਸੀਂ ਰਾਤੀ ਵੀ ਇੰਨੀ ਤੂਫਾਨ ਚੱਲਿਆ, ਝੂਲ ਰਹੀ ਸੀ ਇਹ ਬਿਲਡਿੰਗ, ਅਸੀਂ ਗਲੀ 'ਚ ਸੁੱਤੇ ਆ, ਕਿਸੇ ਨੇ ਖੈਰ ਖਬਰ ਨਹੀਂ ਲਿੱਤੀ ਸਾਡੀ ਹਜੇ ਤੱਕ ਆ ਕੇ।
ਹੂੰ
ਮੇਰੇ ਗ੍ਰਿਲ ਵੱਜੀ ਆ ਸਿਰ ਤੇ, ਵੀਡੀਓਜ਼ ਦਿਖਦਾ ਹੈ।
ਹਾਂ।
ਉਹ ਤਾਂ ਹੀ ਟਾਂਕੇ ਲੱਗੇ ਨਾ ਇੰਨੇ ਜ਼ਿਆਦਾ। ਕੰਧ ਬੈੱਡ ਤੇ ਗਿਰ ਗਈ ਨੇ ਤੇ ਮੈਂ ਉੱਪਰ ਆਏ ਨਾ ਸੀ, ਮੇਰੇ ਬੇਟੇ ਨੇ ਬੈੱਡ ਤੇ ਰਹਿ ਜਾਣਾ ਸੀਗਾ।
ਤੇ ਗਿਰ ਗਈ, ਨਾ ਤਾਂ ਕੋਈ ਦੁਬਾਰਾ ਪੁੱਛਣ ਆਇਆ ਕਿਸੇ ਨੂੰ, ਠੀਕ ਹੈ।
ਹੂੰ
ਬਸ ਇੱਕ ਦਿਨ ਕਾਰਪੋਰੇਸ਼ਨ ਵਾਲੇ ਆਏ ਆ ਪਹਿਲੇ ਦਿਨ।
ਹੂੰ
ਮੈਨੂੰ ਲੋਨ ਲਿੱਤੇ ਨੂੰ ਹੋ ਗਏ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਹਾਂ, ਮੇਰੀ ਕਿਸ਼ਤ ਦੀ ਤੇਈ ਹਜ਼ਾਰ।
ਕਿੰਨੀ ਕਿਸ਼ਤ ਹੈ?
ਕਿ ਇੱਥੇ ਬਿਲਡਿੰਗ ਦੇ ਨੀਚੇ ਕੋਈ ਬੰਦਾ ਨਹੀਂ ਦੱਬਿਆ, ਕੋਈ ਕੁਛ ਨਹੀਂ। ਹੁਣ ਤੁਸੀਂ ਦੇਖ ਰਹੇ ਹੋ ਕਿ ਬਦਬੂ ਆ ਰਹੀ ਹੈ, ਹੁਣ ਸਾਨੂੰ ਨਹੀਂ ਪਤਾ।
ਬਿਲਕੁਲ।
ਨਹੀਂ ਆ ਰਿਹਾ, ਨਾ ਕੋਈ ਵਿਵਸਥਾ ਹੋ ਰਹੀ ਹੈ, ਨਾ ਕੋਈ ਪਾਣੀ, ਨਾ ਬਿਜਲੀ। ਬਹੁਤ ਮੁਸ਼ਕਿਲ ਲਾਈਟ ਲਗਵਾਈ ਹੈ।
ਮਲਬਾ ਵੀ ਚੱਕਿਆ ਜਾਣਾ ਸੀ, ਸਭ ਕੁਝ ਹੋਣਾ ਵੀ ਸੀ, ਠੀਕ ਹੈ।
ਹੂੰ
ਜਿਹੜੇ ਦੋਸ਼ੀ ਆ ਉਹਨਾਂ ਦੇ ਐਫ ਆਈ ਆਰ ਵੀ ਹੋ ਜਾਣੀ ਸੀ, ਹੁਣ ਤੱਕ ਸਾਰਾ ਕੁਝ ਹੋ ਜਾਣਾ।
ਪੰਜ ਦਿਨ ਹੋ ਗਏ, ਕੋਈ ਖਾਣਾ ਨਹੀਂ ਬਣਿਆ, ਕੋਈ ਪਾਣੀ ਨਹੀਂ ਹੈਗਾ।
ਕੁੱਤਾ ਵਾ, ਕੁੱਤੇ 'ਚ ਵੀ ਜਾਨ ਹੁੰਦੀ ਹੈ, ਜਾਨਵਰ ਹੈ, ਇਹਨਾਂ ਦੀ ਅਣਗਹਿਲੀ ਨਾਲ ਹੀ ਹੋਇਆ।
ਬਿਲਕੁਲ। ਤੂੰ
कार्रवाई हम कर रहे हैं जी, हमने एफ आई आर के लिए भी लिखा है उनके और एक बार ये पुराना रिकॉर्ड चेक कर रहे हैं, उसको पहले भी नोटिस गए हुए थे।
ਜੀ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਲੇਕਿਨ ਕਈ ਮੀਡੀਆ ਇਸ ਖਬਰ ਨੂੰ ਬੜੀ ਪ੍ਰਮੁੱਖਤਾ ਦੇ ਨਾਲ ਦਿਖਾਉਂਦੇ ਨੇ, ਲੇਕਿਨ ਅਸਲ ਸੱਚਾਈ ਜਿਹੜੀ ਹੈ ਉਹ ਨਹੀਂ ਦਿਖਾਈ ਜਾਂਦੀ। ਸੰਨ ਦੋ ਹਜ਼ਾਰ ਇੱਕੀ ਤੋਂ ਬਾਅਦ ਜਿਹੜੀ ਹੈ ਬਿਲਡਿੰਗ ਨੂੰ ਲਗਾਤਾਰ ਕਾਰਪੋਰੇਸ਼ਨ ਵੱਲੋਂ ਨੋਟਿਸ ਭੇਜੇ ਜਾਂਦੇ ਨੇ, ਲੇਕਿਨ ਕਾਰਪੋਰੇਸ਼ਨ ਦੇ ਉਹ ਅਧਿਕਾਰੀ ਜਿਹੜੇ ਕੁਰਸੀਆਂ ਤੇ ਬੈਠੇ ਨੇ, ਏਸੀ ਦੇ ਕਮਰਿਆਂ ਤੋਂ ਬਾਹਰ ਆਉਣਾ ਵੀ ਮੁਨਾਸਿਬ ਨਹੀਂ ਸਮਝਦੇ ਨੇ। ਲੇਕਿਨ ਉਹਨਾਂ ਨੂੰ ਇੱਕ ਗੈਰਤ ਵਾਲੀ ਪਾਉਣ ਵਾਲੀ ਗੱਲ ਹੈ ਕਿ ਬਿਲਡਿੰਗ ਜਦੋਂ ਡਿੱਗ ਜਾਂਦੀ ਹੈ, ਉਸ ਤੋਂ ਬਾਅਦ ਵੀ ਇਸ ਪਰਿਵਾਰ ਦਾ ਇੱਕ ਦਾ ਹਾਲ ਨਹੀਂ ਪੁੱਛਦੇ। ਜਿਹੜਾ ਇੱਕ ਬੱਚਾ ਜਿਸ ਦੀ ਪੈਰ ਦੀ ਹੱਡੀ ਤੱਕ ਟੁੱਟ ਜਾਂਦੀ ਹੈ, ਫ੍ਰੈਕਚਰ ਹੋ ਜਾਂਦਾ, ਇੱਕ ਭੈਣ ਦੇ ਸਿਰ ਦੇ ਉੱਤੇ ਟਾਂਕੇ ਤੱਕ ਲੱਗਦੇ ਨੇ, ਜੋ ਵੀਡੀਓ ਦੇ ਵਿੱਚ ਭੱਜੀ ਨਜ਼ਰ ਆਉਂਦੀ ਹੈ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਇੱਥੋਂ ਇੰਨੀ ਕੁ ਸਮੈਲ ਆ ਰਹੀ ਹੈ, ਇੰਨੀ ਕੁ ਸਮੈਲ ਆ ਰਹੀ ਹੈ ਕਿ ਲੋ ਰੱਬ ਦਾ ਨਾਮ। ਰੱਬ ਵੀ ਹੁਣ ਇੱਥੇ ਕੀ ਕਰੇਗਾ ਕਿ ਜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੀ ਗਹਿਰੀ ਨੀਂਦ ਸੋ ਚੁੱਕੇ ਹੋਏ ਨੇ ਤੇ ਉਹਨਾਂ ਦਾ ਕੋਈ ਰਾਮ ਭਰੋਸਾ ਨਹੀਂ। ਨਾ ਹੀ ਕੋਈ ਐਮਐਲਏ ਆਇਆ ਇੱਥੇ, ਨਾ ਐਮਐਲਏ ਨੇ ਆ ਕੇ ਇੱਥੇ ਕੋਈ ਵੇਰਵਾ ਦੇਖਣਾ ਚਾਹਿਆ। ਜਿਹੜਾ ਵੀ ਇਲਾਕੇ ਦਾ ਐਮਐਲਏ ਲੱਗਦਾ ਸੀ, ਉਹਨੇ ਇੱਕ ਵਾਰੀ ਆਹ ਨਹੀਂ ਦੇਖਿਆ ਕਿ ਮੈਂ ਆਪਣੇ ਪ੍ਰਧਾਨ ਨੂੰ ਹੀ ਭੇਜ ਦੇਵਾਂ ਕਿ ਉਹ ਮੁਹੱਲੇ ਦਾ ਦੌਰਾ ਕਰ ਆਵੇ। ਲੇਕਿਨ ਜਿਨ੍ਹਾਂ ਦੀ ਬਿਲਡਿੰਗ ਡਿੱਗੀ ਆ ਵੀ ਦੱਸਿਆ ਨਾ, ਦਿੱਲੀ ਰਹਿਣ ਵਾਲੇ, ਦਿੱਲੀ 'ਚ ਤਾਂ ਆਪਣੇ ਮਕਾਨ ਪਾ ਕੇ ਬੈਠੇ ਨੇ ਪੱਕੇ, ਲੇਕਿਨ ਇਹ ਬਿਲਡਿੰਗ ਜੋ ਡਿੱਗਦੀ ਹੈ, ਕਿਸ ਤਰ੍ਹਾਂ ਡਿੱਗਦੀ, ਉਹ ਵੀਡੀਓ ਵੀ ਸਭ ਨੇ ਦੇਖੀ ਹੈ। ਲੇਕਿਨ ਪਿਛਲੀ ਇਮਾਰਤ ਦਿਖਾ ਦੇਵਾਂ ਕਿਸ ਤਰ੍ਹਾਂ ਜੰਜਰ ਹਾਲਾਤਾਂ ਦੇ ਵਿੱਚ ਹੈ ਕਿ ਉਹ ਕਦੀ ਵੀ ਡਿੱਗ ਸਕਦੀ ਹੈ। ਅਗਰ ਉਹਦੀ ਹੁਣ ਕਾਰਪੋਰੇਸ਼ਨ ਅੱਜ ਅਗਰ ਉਹਦੀ ਵੀ ਵੇਟ ਕਰ ਰਹੀ ਹੈ ਤੇ ਮਤਲਬ ਕਾਰਪੋਰੇਸ਼ਨ ਕਿਸੇ ਦਾ ਕਿਸੇ ਦੀ ਮੌਤ ਦਾ ਇੰਤਜ਼ਾਮ ਕਰ ਰਹੀ ਹੈ ਕਿ ਕਾਰਪੋਰੇਸ਼ਨ ਆ ਚਾਹੁੰਦੀ ਹੈ ਚਾਰ ਪੰਜ ਬੰਦੇ ਮਰਨ, ਮਰੇ ਕਿਉਂ ਨਹੀਂ ਬੰਦੇ ਤੇ ਮਰ ਜਾਣ ਤੇ ਉਸ ਤੋਂ ਬਾਅਦ ਅਸੀਂ ਰੈਸਕਿਊ ਕਰਾਂਗੇ, ਬੰਦਿਆਂ ਨੂੰ ਕੱਢਾਂਗੇ। ਲੇਕਿਨ ਕਾਰਪੋਰੇਸ਼ਨ ਦੀ ਅੱਖਾਂ ਤੋਂ ਪੱਟੀ ਉਠਾਉਣ ਵਾਲੀ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਕਿੰਨੀ ਕੁ ਪੁਰਾਣੀ ਜਿਹੜੀ ਇੱਟਾਂ ਦੀ ਬਣੀ, ਗਾਰੇ ਦੀ ਨਾਲ ਮਿੱਟੀ ਨਾਲ ਬਣੀ ਹੋਈ ਇਹ ਦੀਵਾਰ ਹੈ। ਇਹ ਪੂਰੀ ਦੀ ਪੂਰੀ ਰਾਤ ਨੂੰ ਜਦ ਤੇਜ਼ ਹਵਾਵਾਂ ਚੱਲੀਆਂ, ਇਸ ਮਕਾਨ ਦਾ ਜਿੰਨਾ ਨੁਕਸਾਨ ਹੋਇਆ ਦਿਖਾਇਆ ਜਾ ਰਿਹਾ। ਦੇਖ ਸਕਦੇ ਹੋ ਕਿ ਤੀਹ ਲੱਖ ਦਾ ਲੋਨ ਲੈ ਕੇ ਇੱਕ ਸ਼ਖਸ ਨੇ ਮਕਾਨ ਬਣਾਇਆ, ਜਿਹਦੀਆਂ ਕਿਸ਼ਤਾਂ ਵੀ ਹਜੇ ਦੇਣੀਆਂ ਬਾਕੀ ਪਈਆਂ ਹੋਈਆਂ ਨੇ। ਪਰਿਵਾਰ ਰਾਤ ਦਾ ਘਰ 'ਚ ਨਹੀਂ ਸੁੱਤਾ, ਬਾਹਰ ਸੁੱਤਾ। ਲੇਕਿਨ ਬਾਦਰੇ ਦਿਖਾ ਦਈਏ, ਉੱਪਰ ਜ਼ੂਮ ਕਰਕੇ ਦਿਖਾਇਆ ਜਾਊਗਾ, ਬਾਦਰੇ ਤੱਕ ਜਿਹੜੇ ਨੇ ਇਸ ਸ਼ਖਸ ਦੇ ਘਰ ਦੇ ਟੁੱਟ ਚੁੱਕੇ ਹੋਏ ਨੇ, ਕਿਉਂਕਿ ਹਰ ਕੋਈ ਬੰਦਾ ਇੰਨਾ ਪੈਸਾ ਅਫੋਰਡ ਨਹੀਂ ਕਰ ਪਾਉਂਦਾ ਕਿ ਨੌਂ ਇੰਚੀ ਦੀਵਾਰਾਂ ਕਰ ਲਵੇ। ਪਿੱਲਰ ਪਾਈ ਸੀ, ਬਚਾਅ ਹੋ ਗਿਆ, ਲੇਕਿਨ ਕਾਰਪੋਰੇਸ਼ਨ ਨਹੀਂ ਸੁੱਤੀ ਹੋਈ ਹੈ ਕਿ ਕਾਰਪੋਰੇਸ਼ਨ ਨੂੰ ਨੀਂਦ ਤੋਂ ਜਾਗ ਨਹੀਂ ਮਿਲਦੀ। ਲੇਕਿਨ ਇਹ ਦਿਲਾਸਾ ਦੇਣ ਵਾਲੀ ਗੱਲ ਹੈ ਕਿ ਕਾਰਪੋਰੇਸ਼ਨ ਦੀ ਇੱਕ ਦਿਲਾਸਾ ਦੇਣ ਵਾਲੀ ਗੱਲ ਹੈ ਕਿ ਕਾਰਪੋਰੇਸ਼ਨ ਦਾ ਜਿਹੜਾ ਵੀ ਮੁਲਾਜ਼ਮ ਤਜਿੰਦਰ ਜਈ ਜਿਹੜੇ ਨੇ ਉਹ ਇੱਥੇ ਪਹੁੰਚਦੇ ਨੇ। ਇਹ ਜ਼ੋਨ ਦੇ ਨਗਰ ਨਿਗਮ ਕਮਿਸ਼ਨਰ ਜਿਹੜੇ ਨੇ ਉਹ ਜਮਾ ਹੀ ਨਹੀਂ ਉੱਠਦੇ ਤੇ ਕਾਰਪੋਰੇਸ਼ਨ ਇਹ ਦੇ ਜਿਹੜੇ ਮੇਨ ਜਿਹੜੇ ਨੇ ਕਮਿਸ਼ਨਰ ਉਹ ਵੀ ਨਹੀਂ ਉੱਠਦੇ, ਲੇਕਿਨ ਨੋਟਿਸ ਲਗਾ ਦਿੱਤਾ ਜਾਂਦਾ ਕਿਉਂਕਿ ਇਹ ਬਿਲਡਿੰਗ ਵੀ ਪੁਰਾਣੀ ਬਣੀ ਹੋਈ ਹੈ। ਤਸਵੀਰਾਂ ਵੀ ਦਿਖਾ ਦਿੱਤੀਆਂ ਜਾਣ ਕਿ ਇਹ ਵੀ ਇੱਕ ਗਾਰੇ ਦੀ ਬਣੀ ਹੋਈ ਹੈ ਦੀਵਾਰ ਹੈ, ਤੁਹਾਨੂੰ ਆਹ ਦਿਖਾਈ ਜਾ ਰਹੀ ਹੈ ਕਿ ਜੋ ਡੈਮੋਲਿਸ਼ ਦੇ ਆਰਡਰ ਦੇ ਦਿੱਤੇ ਨੇ, ਲੇਕਿਨ ਦੋ ਹਜ਼ਾਰ ਇੱਕੀ ਤੋਂ ਬਾਅਦ ਇੱਥੇ ਕਾਰਪੋਰੇਸ਼ਨ ਦਾ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਮੁਲਾਜ਼ਮ ਇਸ ਕਰਕੇ ਨਹੀਂ ਪਹੁੰਚਿਆ, ਗੈਰਤ ਪਾਉਣ ਵਾਲੀ ਗੱਲ ਹੈ ਕਿ ਕਾਰਪੋਰੇਸ਼ਨ ਦੇ ਮੁਲਾਜ਼ਮ, ਛੋਟੇ ਜਿਹੇ ਮਾਸੂਮ ਬੱਚੇ ਨੂੰ ਹੁੰਦਾ ਹੋਊਗਾ, ਕਿੰਨੀ ਕੁ ਦਰਦ ਹੁੰਦੀ ਹੋਊਗੀ ਪੁੱਤ ਦੇ,
ਨਾ।
ਇਹਦਾ ਕੀ ਕਸੂਰ ਸੀਗਾ? ਇੱਕ ਸਵਾਲ ਹੈ, ਇਸ ਭੈਣ ਦੇ ਸਿਰ ਤੇ ਟਾਂਕੇ ਲੱਗੇ ਆ, ਕਿੰਨੇ ਕੁ ਟਾਂਕੇ ਲੱਗੇ?
ਸੋਲਾਂ ਟਾਂਕੇ ਲੱਗੇ ਭਈਆ।
ਤੇ ਬੱਚੇ ਦੇ?
ਭਈਆ ਹੱਡੀ ਟੁੱਟ ਗਈ ਗੋਡੇ ਦੀ, ਫ੍ਰੈਕਚਰ ਹੋ ਗਿਆ ਕਾਫੀ।
ਕੋਈ ਆਇਆ ਬੰਦਾ ਇੱਥੇ?
ਕੋਈ ਵੀ ਨਹੀਂ ਆਇਆ।
ਉਹ ਇਹ ਲੈ ਲਓ, ਇੱਕ ਇੰਜੈਕਸ਼ਨ ਲੈ ਲਓ। ਉਹ ਨੀਂਦਾਂ ਤੋਂ ਉੱਠੇ ਨਹੀਂ ਗਏ?
ਬਿਲਕੁਲ ਵੀ ਨਹੀਂ। ਦੇਖੋ, ਅਸੀਂ ਰਾਤੀ ਵੀ ਇੰਨੀ ਤੂਫਾਨ ਚੱਲਿਆ, ਝੂਲ ਰਹੀ ਸੀ ਇਹ ਬਿਲਡਿੰਗ, ਅਸੀਂ ਗਲੀ 'ਚ ਸੁੱਤੇ ਆ, ਕਿਸੇ ਨੇ ਖੈਰ ਖਬਰ ਨਹੀਂ ਲਿੱਤੀ ਸਾਡੀ ਹਜੇ ਤੱਕ ਆ ਕੇ।
ਹੂੰ
ਜਿਹਦਾ ਮਕਾਨ ਹੈ ਉਹ ਵੀ ਨਹੀਂ ਆਇਆ ਇੱਕ ਵਾਰੀ ਵੀ ਦੇਖਣ।
ਤੇ ਹਲਕੇ ਦੇ ਵਿਧਾਇਕ?
ਕੋਈ ਵੀ ਨਹੀਂ ਆਇਆ ਸਾਨੂੰ ਮਿਲਣ ਹਜੇ ਤੱਕ।
ਤੇ ਕਾਰਪੋਰੇਸ਼ਨ ਜਿਹੜੇ ਮੁਲਾਜ਼ਮ ਆ, ਜਿਹੜੇ ਵੱਡੇ ਵੱਡੇ ਤਨਖਾਹਾਂ ਲੈਂਦੇ ਨੇ, ਏਸੀਆਂ ਵਿੱਚ ਬੈਠੇ ਨੇ, ਉਹ ਕਿ ਬੰਦੇ ਮਰਨ ਦੀ ਉਡੀਕ ਕਰ ਰਹੇ ਨੇ?
ਬਿਲਕੁਲ, ਉਹ ਇਹੀ ਚਾਹੁੰਦੇ ਸੀ ਮੈਂ ਤੇ ਮੇਰਾ ਬੇਟਾ ਨਾ ਰਹਿੰਦੇ ਸਾਡੇ, ਮੈਂ ਭੱਜ ਗਈ, ਨਹੀਂ ਤੇ ਆਹ ਢੇਲੇ ਜਿਹੜੇ ਐਡੇ ਐਡੇ ਵੱਡੇ ਮੇਰੇ ਉੱਪਰ ਆ ਕੇ ਡਿੱਗਣੇ ਸੀ ਜੇ ਮੈਂ ਨਾ ਉੱਠ ਕੇ ਜਾਂਦੀ ਭਈਆ।
ਉਦੋਂ ਤੁਹਾਡੀ ਦਲੇਰੀ ਸੀਗੀ ਕਿ ਤੁਸੀਂ ਭੱਜ ਗਏ ਹੋ, ਬੱਚੇ ਨੂੰ ਨਾਲ ਲੈ ਗਏ ਹੋ ਤੁਸੀਂ।
ਹਾਂਜੀ ਭਈਆ। ਮੇਰੇ ਮੇਰੇ ਗ੍ਰਿਲ ਵੱਜੀ ਆ ਸਿਰ ਤੇ, ਵੀਡੀਓ 'ਚ ਦਿਖਦਾ ਉਹ ਤਾਂ ਹੀ ਟਾਂਕੇ ਲੱਗੇ ਨਾ ਇੰਨੇ ਜ਼ਿਆਦਾ।
ਹਾਂ, ਕਿ ਇੰਨੀ ਗੈਰਤ ਨਹੀਂ ਹੈਗੀ ਇਹਨਾਂ ਦੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਵਿੱਚ, ਜਿਹੜੇ ਜਿਹਦੀ ਬਿਲਡਿੰਗ ਹੈ ਉਹਦੇ ਵਿੱਚ ਇੰਨੀ ਗੈਰਤ ਨਹੀਂ ਹੈਗੀ ਕਿ ਆ ਕੇ ਹਾਲ ਚਾਲ ਹੀ ਪੁੱਛ ਲੈਣ?
ਹਾਂਜੀ, ਨਹੀਂ, ਕੋਈ ਵੀ ਨਹੀਂ ਆਇਆ ਭਈਆ।
ਇਹ ਨੁਕਸਾਨ ਕਿੰਨੇ ਦਾ ਹੋ ਗਿਆ?
ਭਈਆ ਹੁਣ ਨੁਕਸਾਨ ਤਾਂ ਇੱਦਾਂ ਮੈਨੂੰ ਤਾਂ ਨਹੀਂ ਪਤਾ, ਸਾਡਾ ਉੱਪਰ ਫਰਿੱਜ, ਮਤਲਬ ਉੱਪਰ ਸਾਰਾ ਫਰਿੱਜ, ਮਸ਼ੀਨ, ਏਸੀ ਤੇ ਉਹ ਫਰਿੱਜ ਫਰੁੱਜ ਸਭ ਕੁਝ, ਬੈੱਡ ਜਿੱਥੇ ਮੇਰਾ ਕਾਕਾ ਲੇਟਿਆ ਸੀ ਨਾ, ਮੈਂ ਕੋਠੇ ਐਕਚੁਅਲ 'ਚ ਕੱਪੜੇ ਧੋ ਰਹੀ ਸੀਗੀ, ਇੱਕਦਮ ਗੜਗੜ ਦੀ ਆਵਾਜ਼ ਆਈ, ਮੈਂ ਬੇਟੇ ਨੂੰ ਚੱਕਿਆ, ਨਾਲ ਹੀ ਇਹ ਕੰਧ ਬੈੱਡ ਤੇ ਗਿਰ ਗਈ, ਨਹੀਂ ਤੇ ਮੈਂ ਉੱਪਰ ਆਏ ਨਾ ਸੀ, ਮੇਰੇ ਬੇਟੇ ਨੇ ਬੈੱਡ ਤੇ ਰਹਿ ਜਾਣਾ ਸੀਗਾ।
ਹੂੰ ਹੂੰ
ਹਾਂਜੀ
ਮਤਲਬ ਮ- ਇਸ ਟਾਈਮ ਗੋਦੀ 'ਚ ਨਹੀਂ ਹੋਣਾ ਸੀਗਾ।
ਭਈਆ, ਮੈਂ ਵੀ ਨਹੀਂ ਹੋਣਾ ਸੀ, ਉਹਨੇ ਗੋਦੀ 'ਚ ਕਿੱਥੋਂ ਹੋਣਾ ਸੀ। ਮੈਂ ਇੱਕਦਮ ਭੱਜੀ ਆਈ, ਮੈਂ ਬੇਟੇ ਨੂੰ ਮਤਲਬ ਚੱਕਿਆ ਹੀ ਆ, ਨਾਲ ਹੀ ਬੈੱਡ ਤੇ ਸਾਰੀ ਆਹ ਵਾਲੀ ਕੰਧ ਆ ਕੇ ਸਾਡੇ ਤੇ ਗਿਰ ਗਈ। ਅੱਜ ਇੰਨਾ ਪਾਸਾ ਟੁੱਟਿਆ ਪਿਆ, ਸਾਰੀ ਬੈੱਡ ਤੇ ਗਿਰ ਗਈ।
ਇਹ ਲੱਖ ਦੀ ਲਾਹਨਤ ਹੈ ਫਿਰ ਉਹ ਕਾਰਪੋਰੇਸ਼ਨ ਮੁਲਾਜ਼ਮਾਂ ਦੇ ਉੱਤੇ ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਤੋਂ ਬਾਅਦ ਨੋਟਿਸ ਲਗਾਏ, ਤੁੜਵਾਈ ਨਹੀਂ।
ਹਾਂਜੀ ਭਈਆ, ਹੁਣ ਮੈਨੂੰ ਤਾਂ ਨਹੀਂ ਇਸ ਬਾਰੇ ਪਤਾ, ਪਰ ਉਹਨਾਂ ਨੂੰ ਆਉਣਾ, ਕੋਈ ਵੀ ਨਹੀਂ ਆਇਆ, ਸਾਨੂੰ ਪੁੱਛਣ ਨਹੀਂ ਆਇਆ, ਸਾਡੇ ਘਰੇ ਪਾਣੀ ਤੱਕ ਨਹੀਂ ਹੈਗਾ, ਅਸੀਂ ਰੋਟੀ ਵੀ।
ਮੈਂ ਤੁਹਾਨੂੰ ਦੱਸਦਾ ਕਿਉਂ ਨਹੀਂ ਆਏ, ਕਿਉਂਕਿ ਵੱਡਾ ਹਾਦਸਾ ਨਹੀਂ ਹੋਇਆ, ਬੰਦੇ ਨਹੀਂ ਮਰੇ, ਇਸ ਕਰਕੇ ਨਹੀਂ ਆਏ।
ਹਾਂਜੀ, ਹਾਂ ਬਸ ਬੰਦੇ ਨਹੀਂ ਮਰੇ।
ਜਦੋਂ ਚਾਰ ਪੰਜ ਬੰਦੇ ਦੱਬ ਜਾਂਦੇ, ਮਰ ਜਾਂਦੇ, ਫਿਰ ਇੱਥੋਂ ਤੋਂ ਵਾਹੀ ਵਾਹੀ ਪੁਲਿਸ ਖੜੀ ਹੋਣੀ ਸੀਗੀ, ਇੱਥੇ ਐਮਐਲਏ ਦੀ ਲਾਈਨਾਂ ਲੱਗੀਆਂ ਹੋਣੀਆਂ ਸੀਗੀਆਂ।
ਇੱਧਰ ਭਈਆ ਪਿੱਛੇ ਪਿੱਛੇ ਸਕੂਲ ਹੈ, ਸ਼ੁਕਰ ਕਰੋ ਬੱਚੇ ਨਹੀਂ ਸੀਗੇ। ਆ ਭਈਆ ਖੜੇ ਸੀਗੇ, ਆਂਟੀ ਖੜੇ ਸੀਗੇ, ਇਹ ਅੰਦਰ ਗਈ ਆ।
ਹੂੰ
ਆਂਟੀ ਨੇ ਮੈਨੂੰ ਭਈਆ ਨੂੰ ਇਹ ਕਿਹਾ ਉੱਪਰ ਨਾ ਜਾ। ਅਸੀਂ ਫੇਰ ਮੈਂ ਕਿਹਾ ਮੈਂ ਕਿਹਾ ਚੱਲ ਸ਼ਾਮ ਤੱਕ ਹੀ ਡਿੱਗੂਗੀ, ਅਸੀਂ ਉਹੀ ਸੋਚਦੇ ਸੀ ਸ਼ਾਮ ਤੱਕ ਡਿੱਗੂਗੀ। ਭਈਆ ਵੀ ਖੜੇ ਹੋਏ ਸੀ ਇੱਥੇ ਹੀ, ਇੱਥੇ ਖੜੇ ਨੇ ਭਈਆ।
ਹੂੰ ਹੂੰ
ਤਾਂ ਅਸੀਂ ਗੱਲਬਾਤ, ਮੈਂ ਕੋਠੇ ਬਸ ਕੱਪੜੇ ਧੋਤੇ, ਬੇਟਾ ਸੋ ਰਿਹਾ ਸੀਗਾ, ਜਿੱਦੇ ਗੜਗੜ ਦੀ ਆਵਾਜ਼ ਆਈ, ਮੈਨੂੰ ਕੁਛ ਨਹੀਂ ਸੁੱਝਿਆ, ਮੈਂ ਬੇਟਾ ਹੀ ਚੱਕਿਆ, ਨਾਲ ਹੀ ਸਾਡੀ ਇਹ ਸਾਰੀ ਕੰਧ ਢਹਿ ਗਈ।
ਹੂੰ
ਬੈੱਡ ਤੇ ਤੁਸੀਂ ਦੇਖ ਲਓ ਮਲਬਾ ਹੀ ਮਲਬਾ ਪਿਆ।
ਆਸ਼ੂ ਜੀ, ਦੋ ਹਜ਼ਾਰ ਇੱਕੀ ਤੋਂ ਬਾਅਦ ਦੇ ਇੱਕੀ ਤੋਂ ਹੂੰ
ਡਿਮੋਲਿਸ਼ ਕਰਨ ਦੇ, ਪਰ ਲੇਕਿਨ ਸਿਰਫ ਉਹ ਸਾਰੀ ਗੱਲਾਂ ਨੋਟਿਸ ਦੇ ਵਿੱਚ ਹੀ, ਹਾਂ, ਕਾਗਜ਼ਾਂ ਦੇ ਵਿੱਚ ਹੀ ਚੱਲ ਰਹੀਆਂ ਵਾ, ਕਾਰਵਾਈ ਕੋਈ ਨਹੀਂ।
ਕਾਗਜ਼ਾਂ 'ਚ ਮਤਲਬ, ਲੇਕਿਨ ਆਪਣਾ ਪੱਲਾ ਝਾੜ ਲਿਆ ਨਾ ਉਹਨਾਂ ਨੇ ਕਿ ਅਸੀਂ ਨੋਟਿਸ ਲਗਾ ਰਹੇ ਸੀਗੇ, ਬਿਲਡਿੰਗ ਡਿੱਗ ਗਈ, ਆਪਾਂ ਪਹਿਲੇ ਇਤਲਾਹ ਦੇ ਰਹੇ ਸੀਗੇ ਕਿ ਸਾਡੇ ਤੇ ਕੱਲ ਨੂੰ ਗਾਰ ਨਾ ਡਿੱਗੇ।
ਪੂਰੀ ਤਰ੍ਹਾਂ, ਪੂਰੀ ਤਰ੍ਹਾਂ, ਹਾਂ, ਬਸ, ਹਾਂ, ਬਸ, ਹਾਂ, ਬਸ ਇਹੀ ਦੇ ਰਹੇ ਸੀ, ਹੋਰ ਇਹਨਾਂ ਨੇ ਕੁਛ ਨਹੀਂ ਕੀਤਾ।
ਕਿ ਗਿਰ ਗਈ, ਨਾ ਤਾਂ ਕੋਈ ਦੁਬਾਰਾ ਪੁੱਛਣ ਆਇਆ ਕਿਸੇ ਨੂੰ, ਠੀਕ ਹੈ।
ਹੂੰ
ਬਸ ਇੱਕ ਦਿਨ ਕਾਰਪੋਰੇਸ਼ਨ ਵਾਲੇ ਆਏ ਹੈ, ਪਹਿਲੇ ਦਿਨ ਉਹ ਆ ਕੇ ਇਹਨਾਂ ਨੇ, ਠੀਕ ਹੈ, ਚਾਰ ਬੰਦਿਆਂ ਨੇ ਇੱਥੇ ਮਲਬਾ ਸੀ, ਬਸ ਆਹ ਮਲਬਾ ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨਾ ਕਿ ਇਹਨਾਂ ਨੇ ਮਲਬਾ ਹਟਾ ਦਿੱਤਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇੱਕ ਦਿਨ ਫੇਰ ਇਹਨਾਂ ਨੇ ਪਰਸੋਂ ਰਾਤ ਨੂੰ ਦੋ ਤਿੰਨ ਟਰਾਲੀਆਂ ਭਰੀਆਂ।
ਹੂੰ
ਉਸ ਤੋਂ ਬਾਅਦ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹਾਲ ਹੈ। ਪਾਣੀ ਹੈ ਜਿਹੜਾ ਮਹੱਲੇ ਦਾ ਪੂਰਾ ਸਮਰਸੀਬਲ ਦੇ ਨੀਚੇ, ਬਿਲਡਿੰਗ ਦੇ ਨੀਚੇ ਦੱਬਿਆ ਹੋਇਆ।
ਹੂੰ ਹੂੰ
ਪੂਰੇ ਮਹੱਲੇ 'ਚ ਕੋਈ ਪਾਣੀ ਨਹੀਂ ਹੈ, ਕੋਈ ਕੁਛ ਨਹੀਂ ਹੈਗਾ, ਠੀਕ ਹੈ।
ਆਸ਼ੂ ਭਾਜੀ, ਤੁਸੀਂ ਵੀ ਪੱਤਰਕਾਰ ਹੋ, ਮੈਂ ਵੀ ਪੱਤਰਕਾਰ ਹਾਂ। ਅਸੀਂ ਬੜੇ ਪੁਰਾਣੇ ਪੱਤਰਕਾਰ ਰਹਿ ਚੁੱਕੇ ਹੋਏ ਹਾਂ।
ਹੂੰ ਹੂੰ
ਸਟਾਰਟਿੰਗ ਤੁਹਾਡੇ ਤੋਂ, ਤੁਸੀਂ ਮੇਰੇ ਤੋਂ ਉਸਤਾਦ ਹੋ ਮੇਰੇ, ਮੈਂ ਬਾਅਦ 'ਚ ਕੀਤੀ ਹੈ।
ਹੂੰ
ਲੇਕਿਨ ਇਹਦੇ 'ਚ ਪੱਤਰਕਾਰ ਜਦ ਤੱਕ ਸੱਚਾਈ ਨਾ ਦਿਖਾਵੇ, ਅਫਸਰ ਉੱਠਦੇ ਕਿਉਂ ਨਹੀਂ? ਨਾ ਹੀ ਕੋਈ ਐਮਐਲਏ ਆਂਦਾ, ਕਿਉਂ ਨਹੀਂ ਆਂਦਾ? ਕਿ ਵੱਡਾ ਹਾਦਸਾ ਨਹੀਂ ਹੁੰਦਾ ਇਸ ਕਰਕੇ?
ਗੱਲ ਹਾਂ, ਇਹੀ ਹੈ ਕਿ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਨਾ ਕਿ ਇੱਥੇ ਬਿਲਡਿੰਗ ਦੇ ਨੀਚੇ ਕੋਈ ਬੰਦਾ ਨਹੀਂ ਦੱਬਿਆ, ਕੋਈ ਕੁਛ ਨਹੀਂ। ਹੁਣ ਤੁਸੀਂ ਦੇਖ ਰਹੇ ਹੋ ਕਿ ਬਦਬੂ ਆ ਰਹੀ ਹੈ। ਹੁਣ ਸਾਨੂੰ ਨਹੀਂ ਪਤਾ ਕਿ ਉਹ ਕੋਈ ਡੌਗ ਹੈ, ਜਾਨਵਰ ਹੈ, ਕਿ ਕੀ ਪਤਾ ਕੋਈ ਬੱਚਾ ਹੈ ਜਾਂ ਬੰਦਾ ਹੈ, ਕੌਣ ਹੈ ਕੌਣ ਨਹੀਂ ਹੈ, ਠੀਕ ਹੈ।
ਬਿਲਕੁਲ। ਹੂੰ ਜਾਂ ਬੱਚਾ ਵਾ। ਹੂੰ ਹੂੰ
ਹੁਣ ਜੇ ਤਾਂ ਵੱਡਾ ਹਾਦਸਾ ਕੋਈ ਹੋ ਜਾਂਦਾ, ਫਿਰ ਤਾਂ ਇੱਥੇ ਐਮ ਐਲ ਏ ਵੀ ਆ ਜਾਣੇ ਸੀ, ਠੀਕ ਹੈ, ਸਾਰੇ ਪ੍ਰਧਾਨ ਵੀ ਆ ਜਾਣੇ ਸੀ, ਸਾਰੇ ਮਤਲਬ ਵਾਹ ਵਾਹੀ ਲੈਣ ਲਈ, ਆਪਣਾ ਆਪਣਾ ਕ੍ਰੈਡਿਟ ਲੈਣ ਲਈ ਹਰ ਕੋਈ ਆ ਜਾਣਾ ਸੀ।
ਹੂੰ
ਪਰ ਹੁਣ ਹਾਂ ਹਾਂ ਬਸ ਤਾਂ ਹੁਣ ਨੂੰ ਸਾਰੇ, ਹਾਂ, ਹੁਣ ਨੂੰ ਸਾਰੇ ਪਹੁੰਚ ਜਾਂਦੇ, ਲੇਕਿਨ ਕੋਈ ਨਹੀਂ।
ਮਤਲਬ ਹਾਦਸਾ ਛੋਟਾ ਸੀਗਾ, ਬਾਹੋ ਬਾਈ ਨਹੀਂ ਲਿੱਤੀ। ਅਗਰ ਗੋਲਾ ਫੈਕਟਰੀ ਵਰਗਾ ਕਾਂਡ ਹੁੰਦਾ ਤਾਂ ਸਾਰੇ ਪਹੁੰਚੇ ਸੀਗੇ, ਐਨਡੀਆਰਐਫ ਦੀ ਟੀਮ ਵੀ ਪਹੁੰਚੀ ਹੋਣੀ ਸੀ ਇੱਥੇ।
ਹਾਂ, ਸਭ ਕੁਝ ਪਹੁੰਚਣਾ ਸੀ ਜੀ, ਕੁਝ ਨਹੀਂ ਸੀ, ਮਲਬਾ ਵੀ ਚੱਕਿਆ ਜਾਣਾ ਸੀ, ਸਭ ਕੁਝ ਹੋਣਾ ਵੀ ਸੀ, ਠੀਕ ਹੈ।
ਹੂੰ
ਜਿਹੜੇ ਦੋਸ਼ੀ ਆ ਉਹਨਾਂ ਦੇ ਐਫ ਆਈ ਆਰ ਵੀ ਹੋ ਜਾਣੀ ਸੀ, ਹੁਣ ਤੱਕ ਸਾਰਾ ਕੁਝ ਹੋ ਜਾਣਾ ਸੀ। ਪਰ ਲੇਕਿਨ ਇਹ ਹੈ ਕਿ ਹੋਇਆ, ਉਹਨਾਂ ਨੂੰ ਇਹ ਲੱਗਦਾ ਵਾ ਕਿ ਹੋਇਆ ਕੁਝ ਨਹੀਂ, ਪਰ ਆਹ ਜਿੱਦਾਂ ਦੀ ਬਦਬੂ ਆ ਰਹੀ, ਕੁਛ ਆ ਰਹੀ, ਉਹਨਾਂ ਸਾਨੂੰ ਕੀ ਪਤਾ ਕਿ ਨੀਚੇ ਮਲਬੇ ਦੇ ਕੀ ਹੈ ਕੀ ਨਹੀਂ ਹੈ।
ਹੂੰ
ਇਹ ਤਾਂ ਮਲਬਾ ਜੋ ਚੱਕਿਆ ਜਾਊਗਾ ਫੇਰ ਹੀ ਪਤਾ ਲੱਗੂਗਾ ਕਿ ਕੀ ਹੈਗਾ ਕੀ ਨਹੀਂ ਹੈਗਾ।
ਇਹ ਤਾਂ ਮਲਬਾ ਹਟਣ ਤੋਂ ਬਾਅਦ ਪਤਾ ਲੱਗੂਗਾ। ਸਾਡੀ ਕਲਮ ਜਦ ਤੱਕ ਨਾ ਚੱਲੇ ਜਾਂ ਸਾਡੀ ਜ਼ੁਬਾਨ ਜਦ ਤੱਕ ਨਾ ਚੱਲੇ, ਤਦ ਤੱਕ ਕੋਈ ਕਾਰਵਾਈ ਨਹੀਂ ਹੈ।
ਹੂੰ
ਲੇਕਿਨ ਇਸ ਤੁਸੀਂ ਗੱਲ ਸਾਫ਼ ਕੀਤੀ ਕਿ ਇਹ ਮਲਬਾ ਚੱਕਣ ਤੋਂ ਬਾਅਦ ਸਹੀ ਹੋਊਗਾ ਕਿ ਇਹਦੇ ਥੱਲੇ ਬੰਦਾ ਸੀਗਾ ਜਾਂ ਕੁੱਤਾ ਸੀਗਾ, ਕਿ ਪਤਾ ਤਦ ਲੱਗੂਗਾ।
ਬਾਅਦ ਹੀ ਪਤਾ ਲੱਗੇਗਾ ਕੀ ਹੈ। ਹਾਂ, ਕੁੱਤਾ ਸੀ, ਕੌਣ ਸੀ ਕੌਣ ਨਹੀਂ, ਹਾਂ, ਤਦ ਹੀ ਪਤਾ ਲੱਗਿਆ।
ਲੇਕਿਨ ਚਾਹੇ ਇੱਕ ਚਾਹੇ ਕੁੱਤਾ ਵੀ ਹੋਵੇ ਤਾਂ ਵੀ ਇੱਕ ਜਾਨਵਰ ਦੀ ਜਾਨ ਹੋਈ, ਪਰਚਾ ਤਾਂ ਵੀ ਬਣਦਾ ਹੈ।
ਹਾਂ, ਤਾਂ ਵੀ ਜਾਨ ਹੈ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਪਰਚਾ ਤਾਂ ਬਣਦਾ ਹੀ ਹੈ। ਕੁੱਤਾ ਵਾ, ਕੁੱਤੇ 'ਚ ਵੀ ਜਾਨ ਹੁੰਦੀ ਹੈ, ਜਾਨਵਰ ਹੈ।
ਬਿਲਕੁਲ।
ਇਹਨਾਂ ਦੀ ਅਣਗਹਿਲੀ ਨਾਲ ਹੀ ਹੋਇਆ। ਜੇ ਇਹ ਟਾਈਮ ਦੇ ਨਾਲ ਕਾਰਪੋਰੇਸ਼ਨ ਜਾਂ ਇਹਨਾਂ ਦੇ ਮਾਲਕ ਬਿਲਡਿੰਗ ਨੂੰ ਡਿਮੋਲਿਸ਼ ਕਰ ਲੈਂਦੇ, ਇੰਨਾ ਕੁਝ ਵੀ ਨਹੀਂ ਹੋਣਾ ਸੀ।
ਤੇ ਇਲਾਕੇ ਦਾ ਐਸਐਚਓ,
ਐਸ ਐਚ ਓ ਇਲਾਕੇ ਦੇ ਬਸ ਉਸੇ ਹੀ ਦਿਨ ਆਏ ਆ, ਉਸ ਤੋਂ ਬਾਅਦ ਕੋਈ ਨਹੀਂ।
ਹੂੰ ਉਹਨਾਂ ਨੇ ਬੰਦੇ ਲੱਭੇ ਨਹੀਂ ਕਿ ਕਿੱਥੇ ਹੈਗੇ ਨੇ ਬੰਦੇ?
ਨਾ ਨਾ, ਬਸ ਉਹੀ ਦੱਸੀ ਜਾਂਦਾ ਕਿ ਉਸੇ ਦਿਨ ਆਏ ਆ। ਉਹਨਾਂ ਨੇ ਪੁੱਛਿਆ, ਹਾਂਜੀ ਕੋਈ ਬੰਦਾ ਤਾਂ ਨਹੀਂ ਸੀ?
ਹੂੰ
ਤੇ ਅਸੀਂ ਕਿਹਾ ਕਿ ਸਾਨੂੰ ਤਾਂ ਲੱਗਦਾ ਕਿ ਵੀ ਕੋਈ ਬੰਦਾ ਤਾਂ ਹੈ ਨਹੀਂ ਸੀ, ਕਿਉਂਕਿ ਚਾਰ ਬੰਦੇ ਅੰਦਰ ਫਸੇ ਹੋਏ ਸੀ।
ਹੂੰ ਹੂੰ
ਉਹ ਉਸ ਟਾਈਮ 'ਤੇ ਰੈਸਕਿਊ ਕੀਤੇ ਗਏ ਚਾਰ ਬੰਦੇ, ਦੋ ਲੇਡੀਜ਼ ਹੈਗੀਆਂ ਸੀ, ਦੋ ਜੈਂਟਸ ਸੀ।
ਹੂੰ
ਉਹ ਦੂਸਰੇ ਕੋਠੇ ਤੋਂ ਕਢਾ ਕੇ ਉਹਨਾਂ ਨੂੰ ਥੱਲੇ ਉਤਾਰ ਲਿਆ ਗਿਆ, ਪਰ ਉਸ ਤੋਂ ਬਾਅਦ ਕੋਈ ਵੀ ਨਹੀਂ ਆਇਆ।
ਲੇਕਿਨ ਇਹਦਾ ਕੀ ਕਸੂਰ ਸੀਗਾ ਜਿਹਨੇ ਤੀਹ ਲੱਖ ਦਾ ਲੋਨ ਲਿੱਤਾ?
ਇਹੀ ਹੈ ਨਾ, ਹੁਣ ਸਾਡੇ ਵੀ ਇਹੀ ਹੋਇਆ ਨਾ ਜੀ।
ਹੂੰ
ਮੈਂ ਇੱਥੇ ਬੈਠਾ ਹੈਗਾ ਸੀ ਜਦੋਂ ਬਿਲਡਿੰਗ ਗਿਰੀ, ਠੀਕ ਹੈ।
ਹੂੰ
ਮੇਰਾ ਉੱਪਰ ਸਾਰਾ ਏਸੀ ਟੁੱਟ ਗਿਆ, ਆ ਪਾਈਪਾਂ ਸਾਰੀਆਂ ਟੁੱਟ ਗਈਆਂ, ਉੱਪਰ ਖਿੜਕੀਆਂ ਦੇ ਸਾਰੇ ਸ਼ੀਸ਼ੇ ਟੁੱਟ ਗਏ।
ਹੂੰ
ਆ ਮੁੰਡਾ ਵਾ, ਇਹਦੇ ਸਾਰਾ ਆਪਣਾ ਆਹ ਦਰਵਾਜ਼ਾ ਗਿਆ, ਇਹਦੀ ਸਾਰੀ ਰਸੋਈ, ਇਹ ਹੈਂਡੀਕੈਪਡ ਹੈ ਨਾ।
ਇਹ ਕਦੋਂ ਕੱਢਿਆ ਫਿਰ?
ਇਹਨੂੰ ਸਤਾਈ ਘੰਟੇ ਬਾਅਦ ਕੱਢਿਆ ਗਿਆ, ਕਾਰਪੋਰੇਸ਼ਨ ਹੀ ਕੱਢਿਆ।
ਕਿੰਨਾ ਨੇ ਕੱਢਿਆ?
ਦਰਵਾਜ਼ਾ ਸਿਰਫ ਇੰਨਾ ਕੀ ਖੋਲ੍ਹਿਆ ਕਾਰਪੋਰੇਸ਼ਨ ਨੇ ਕਿ ਉਹਦਾ ਬਾਅਦ ਅੰਦਰ ਆਉਣਾ ਜਾਣਾ ਹੋ ਜਾਵੇ। ਆਹ ਜਿਹੜਾ ਮਲਬਾ ਵਾ ਇਹਦਾ ਕੁਛ ਨਹੀਂ।
ਠੀਕ ਹੈ।
ਮਤਲਬ ਖਾਨਾ ਪੂਰਤੀ।
ਹਾਂ, ਖਾਨਾ ਪੂਰਤੀ ਵਾਲਾ ਹੀ ਕੰਮ ਹੈ ਜੀ, ਖਾਨਾ ਪੂਰਤੀ ਹੈ ਕਿ ਤੁਹਾਡੇ ਕੋਲ ਇੰਨਾ ਅਮਲਾ ਹੋਵੇ, ਕੁਛ ਹੋਵੇ ਕਾਰਪੋਰੇਸ਼ਨ ਦੇ ਕੋਲ, ਕਿਆ ਇੰਨਾ ਕੁ ਰਸਤਾ ਨਾ ਸਾਫ਼ ਕਰਾਇਆ ਜਾ ਸਕੇ?
ਹੂੰ
ਅੱਜ ਪੰਜਵਾਂ ਦਿਨ ਹੋ ਗਿਆ।
ਉਹ ਨਹੀਂ ਕਰਾਣਗੇ।
ਹਾਂ, ਕਿਉਂਕਿ ਉਹ ਕੁਝ ਹੋਇਆ ਨਹੀਂ ਨਾ, ਵੱਡਾ ਹਾਦਸਾ ਨਹੀਂ ਹੋਇਆ, ਕੁਛ ਨਹੀਂ ਹੋਇਆ ਬਸ।
ਹੂੰ ਅਗਰ ਕੋਈ ਉਹਨਾਂ ਦਾ ਕਰੀਬੀ ਜਾਂ ਕਿਸੇ ਐਮਐਲਏ ਦੀ ਬਿਲਡਿੰਗ ਹੁੰਦੀ ਨਾ, ਐਮਐਲਏ ਲਾਗੇ ਬਿਲਡਿੰਗ ਹੁੰਦੀ, ਸਾਰਾ ਕੁਝ ਸਾਫ਼ ਹੋ ਜਾਣਾ ਸੀਗਾ।
ਹਾਂ, ਹੁਣ ਤੱਕ ਸਭ ਕੁਝ ਆ ਜਾਂਦਾ। ਹਾਂ, ਸਭ ਕੁਝ ਆ ਜਾਣਾ ਸੀ ਜੀ।
ਇਹ ਤੁਹਾਨੂੰ ਪੱਧਰ ਨਜ਼ਰ ਆਣਾ ਸੀਗਾ।
ਹਾਂ, ਸਭ ਕੁਝ ਪੱਧਰ ਨਜ਼ਰ ਆਉਣਾ ਸੀ, ਬੰਦਿਆਂ ਤੇ ਕਾਰਵਾਈ ਹੋਣੀ ਸੀ, ਬੰਦੇ ਅੰਦਰ ਹੋਣੇ ਸੀ। ਹੁਣ ਇਹੀ ਹੈ ਨਾ, ਹੁਣ ਜਿਹਨੇ ਤੀਹ ਲੱਖ ਦਾ ਲੋਨ ਲਿਆ, ਠੀਕ ਹੈ, ਕੁਛ ਕੀਤਾ, ਹੁਣ ਉਹਨੇ ਤਾਂ ਆਪਣੀ ਸਾਰੀ ਉਮਰ ਦੀ ਕਮਾਈ ਲਾਤੀ, ਠੀਕ ਹੈ, ਮਕਾਨ ਉਹਦਾ ਢਹਿ ਗਿਆ, ਠੀਕ ਹੈ, ਉਹਦੇ ਬੱਚੇ ਸੱਟ ਲੱਗ ਗਈ, ਉਹਦੀ ਜਨਾਨੀ ਦੇ ਸੱਟ ਲੱਗ ਗਈ ਜਾਂ ਬਾਕੀ ਸਭ ਦਾ ਨੁਕਸਾਨ ਹੋ ਗਿਆ।
ਬਿਲਕੁਲ।
ਹੁਣ ਇਹ ਤਾਂ ਮਤਲਬ ਮੁਆਵਜ਼ਾ ਤਾਂ ਬਾਅਦ ਦੀ ਗੱਲਾਂ ਵਾ ਕਿ ਜਿਹੜੀ ਆਹ ਵਾ, ਇਹੀ ਮਤਲਬ ਮਲਬਾ ਹੀ ਨਹੀਂ ਚੱਕਿਆ ਜਾ ਰਿਹਾ ਕਿ ਇੱਕ ਜ਼ਿੰਦਗੀ ਦੁਬਾਰਾ ਸਾਡੀ ਉਹੀ ਪਟਰੀ ਤੇ ਆ ਜਾਵੇ, ਉਹੀ ਨਹੀਂ ਹੋ ਰਹੀ।
ਇਹ ਲੁਧਿਆਣਾ ਸ਼ਹਿਰ ਹੈ, ਪੰਜਾਬ ਇੰਡੀਆ ਹੈ, ਇੱਥੇ ਇੰਡੀਆ ਦੇ ਵਿੱਚ ਕੁਝ ਨਹੀਂ ਹੋ ਸਕਦਾ।
ਲੁਧਿਆਣਾ ਸ਼ਹਿਰ ਹੈ ਜੀ। ਹਾਂਜੀ ਹਾਂਜੀ, ਕੁਛ ਨਹੀਂ ਹੋ ਸਕਦਾ ਜੀ, ਤਾਂ ਹੀ ਤਾਂ ਲੋਕ ਇੱਥੋਂ ਛੱਡ ਕੇ ਜਾਂਦੇ ਆ ਫਿਰ।
ਬਿਲਕੁਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਕੁਮਾਰ ਹੈ।
ਪ੍ਰਿੰਸ ਜੀ, ਕੀ ਸੋਚ ਕੇ ਬਿਲਡਿੰਗ ਬਣਾਈ ਸੀਗੀ?
ਬਸ ਰਹਿਣ ਵਾਸਤੇ, ਬੱਚਿਆਂ ਨੂੰ ਸ- ਸਕੂਨ ਦੇਣ ਵਾਸਤੇ ਬਣਾਈ ਸੀਗੀ।
ਹੂੰ ਕਦੋਂ ਲੋਨ ਲਿੱਤਾ ਸੀਗਾ?
ਮੈਨੂੰ ਲੋਨ ਲਿੱਤੇ ਨੂੰ ਹੋ ਗਏ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ। ਕਿੰਨੀ ਕਿਸ਼ਤ ਹੈ?
ਹਾਂਜੀ, ਮੇਰੀ ਕਿਸ਼ਤ ਆਉਂਦੀ ਤੇਈ ਹਜ਼ਾਰ ਰੁਪਈਏ, ਤੇਈ ਹਜ਼ਾਰ ਮੰਥਲੀ ਬਾਈ ਬੈਂਕ ਤੋਂ ਦਿੰਦੇ, ਬਾਈ ਬੈਂਕ।
ਕਿੱਦਾਂ ਦਿੰਦੇ ਹੋ? ਬਾਈ ਬੈਂਕ ਦਿੰਦੇ ਹੋ। ਇਹ ਨੁਕਸਾਨ ਹੋ ਗਿਆ, ਭਰਿਆ ਕਿਸੇ ਨੇ?
ਕਿਸੇ ਨੇ ਵੀ ਨਹੀਂ ਜੀ, ਕੋਈ ਨਹੀਂ ਆ ਰਿਹਾ, ਨਾ ਕੋਈ ਵਿਵਸਥਾ ਹੋ ਰਹੀ ਹੈ, ਨਾ ਕੋਈ ਪਾਣੀ, ਨਾ ਬਿਜਲੀ। ਬਹੁਤ ਮੁਸ਼ਕਿਲ ਲਾਈਟ ਲਗਵਾਈ ਹੈ, ਬਾਹਰੋਂ ਬੰਦੇ ਬੁਲਾ ਕੇ, ਭਈਆ ਨੇ ਲਗਵਾਈ ਹੈ।
ਹੂੰ ਹੂੰ ਹੂੰ
ਕਿਉਂਕਿ ਉੱਪਰ ਆ ਕੇ ਤੁਸੀਂ ਹਾਲ ਦੇਖੋ, ਮੇਰੇ ਕਮਰੇ ਦਾ ਕੀ ਹਾਲ ਹੈ, ਕਿਚਨ ਦਾ ਕੀ ਹਾਲ ਹੈ, ਕੋਈ ਭਾਂਡਾ ਤੱਕ ਨਹੀਂ ਬ- ਬਚਿਆ, ਕੁਛ ਵੀ ਨਹੀਂ ਬਚਿਆ ਭਾਂਡੇ ਤੱਕ।
ਚੱਲਾਂਗੇ ਉੱਤੇ। ਹੂੰ ਕੁਛ ਵੀ ਨਹੀਂ ਬਚਿਆ।
ਅਸੀਂ ਰੋਟੀ ਨਹੀਂ ਖਾ ਪਾ ਰਹੇ, ਪੰਜ ਦਿਨ ਹੋ ਗਏ ਰੋਟੀ ਨਹੀਂ ਘਰੇ ਬਣੀ।
ਮਤਲਬ ਕਿਸੇ ਨੇ ਇਹ ਉਹ ਨਹੀਂ ਆ, ਉਹ ਲੋਕ ਨਹੀਂ ਆਏ ਜਿਹੜੇ ਕਹਿੰਦੇ ਨੇ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਖਾਣਾ ਘਰੇ ਪਹੁੰਚਾਉਂਦੇ ਹਾਂ, ਜਿੱਥੇ ਰੈਸਕਿਊ ਕਰਨ ਵਾਲੀ ਗੱਲਾਂ ਹੁਣ ਉੱਥੇ ਤਾਂ ਰੋਟੀ ਵੀ ਚਲੀ ਜਾਂਦੀ ਆ, ਬੰਦਾ ਨਹੀਂ ਗਿਆ ਇੱਥੇ, ਇਸ ਕਰਕੇ।
ਕੁਛ ਵੀ ਨਹੀਂ, ਕੁਛ ਵੀ ਨਹੀਂ। ਹਾਂਜੀ ਹਾਂਜੀ, ਕੁਛ ਵੀ ਨਹੀਂ, ਪੰਜ ਦਿਨ ਹੋ ਗਏ, ਕੋਈ ਖਾਣਾ ਨਹੀਂ ਬਣਿਆ, ਕੋਈ ਪਾਣੀ ਨਹੀਂ ਹੈਗਾ ਘਰੇ।
ਇਹ ਦਲੇਰੀ ਤੁਹਾਡੀ ਮਿਸਿਸ ਦੀ ਹੈ ਜਿਹੜਾ ਬੱਚੇ ਨੂੰ ਲੈ ਕੇ ਚਲੀ ਗਈ।
ਹਾਂਜੀ ਹਾਂਜੀ, ਉਹਨਾਂ ਦੀ ਦਲੇਰੀ ਹੈ, ਉਹਨਾਂ ਦੀ ਕਰਕੇ ਉਹ ਮੇਰਾ ਬੇਟਾ ਅੱਜ ਸੇਫ ਹੈ।
ਅਗਰ ਨਾ ਦਲੇਰੀ ਦਿਖਾਉਂਦੇ।
ਬਹੁਤ ਮੁਸ਼ਕਿਲ ਹੋ ਜਾਣੀ ਸੀ, ਬਹੁਤ ਜ਼ਿਆਦਾ। ਮੇਰਾ ਦੂਸਰਾ ਬੇਟਾ ਅੰਦਰ ਹੀ ਅੰਦਰ ਹੀ ਗੇਟ 'ਚ ਲੋਕ ਕਰ ਲਿਆ ਸੀ ਉਹਨੇ ਆਪਣੇ ਆਪ ਨੂੰ। ਮੇਰਾ ਬੜਾ ਬੇਟਾ ਵੀ ਸੀ, ਉਹਨੇ ਆਪਣੇ ਆਪ ਨੂੰ ਲੋਕ ਕਰ ਲਿਆ ਸੀ।
ਆਓ, ਆਜੋ ਆਸ਼ੂ ਭਾਜੀ। ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਜਿੱਥੋਂ ਅਸੀਂ ਲੰਘ ਰਹੇ ਹਾਂ, ਕੋਈ ਰੋਡ ਨਹੀਂ ਹੈਗੀ, ਇੱਕ ਵੱਡਾ ਸਾਰਾ ਪੇੜ ਹੈ ਜਿਹੜਾ ਡਿੱਗਿਆ। ਇਸ ਘਰ ਦੇ ਹਾਲਾਤ ਦਿਖਾਵਾਂਗਾ ਤੁਹਾਨੂੰ ਅੰਦਰ ਜਾ ਕੇ।
ਇਹ ਤਾਂ ਗਲਤ ਹੈ ਬਹੁਤ।
ਹੂੰ
ਕਿੰਨੇ ਦਿਨ ਹੋ ਗਏ ਕਿ ਅੱਜ ਕਿੰਨੇ ਦਿਨ ਹੋ ਗਏ ਦੇਖੋ।
ਹੂੰ
ਇਹ ਤਾਂ ਹੋਣਾ ਚਾਹੀਦਾ।
ਘਰ ਦੇ ਵਿੱਚ ਸਫਾਈ ਕਰਦੇ ਨਾ ਆਪਾਂ, ਕਿਉਂ ਕਰਦੇ ਆ?
ਹਾਂਜੀ, ਉਹ ਤਾਂ ਹੈ ਹੀ। ਆਪਣਾ ਹਾਂ।
ਆਪਣਾ ਘਰ ਹੁੰਦਾ। ਇਹ ਜਗ੍ਹਾ ਕਿਹਦੀ? ਕਾਰਪੋਰੇਸ਼ਨ ਦੀ।
ਆ ਉਹਨਾਂ ਨੂੰ
ਕਾਰਪੋਰੇਸ਼ਨ ਖੁਦ ਆਪਣੀ ਜ਼ੋਨਾਂ ਦੇ ਬਾਹਰ ਸਫਾਈ ਰੱਖ ਲਓ, ਇਹ ਬਹੁਤ ਵੱਡੀ ਗੱਲ ਹੈ।
ਬੇਫੂਆ ਸਾਰਾ ਗੰਦ ਬਹੁਤ ਆ ਉਹਦੇ 'ਚ।
ਹੂੰ
ਗਲਤ ਬਹੁਤ ਜ਼ਿਆਦਾ।
ਕੋਈ ਗੱਲ ਨਹੀਂ ਮੰਨੀ ਜਾ ਰਹੀ।
ਕੋਈ ਹੈ ਨਹੀਂ ਵੈਸੇ।
ਲੇਕਿਨ ਅੰਦਰ ਚੱਲਾਂਗੇ, ਤੁਹਾਨੂੰ ਤਸਵੀਰ ਦਿਖਾਵਾਂਗੇ। ਲੇਕਿਨ ਜਿਹਨੂੰ ਉਠਾਇਆ ਗਿਆ ਸੁੱਤਾ ਹੋਇਆ ਸੀਗਾ। ਆਹ ਦੇਖੋ ਦੀਵਾਰਾਂ ਕਿੱਦਾਂ ਡਿੱਗੀਆਂ, ਕਿਸ ਤਰ੍ਹਾਂ ਦੀਵਾਰਾਂ ਡਿੱਗੀਆਂ, ਤਰੇੜਾਂ ਪੂਰੀਆਂ ਮਕਾਨ ਵਿੱਚ, ਪੂਰੇ ਮਕਾਨ ਦੇ ਵਿੱਚ ਤਰੇੜ ਹੈ ਕਿ ਕੋਈ ਵੀ ਐਸਾ ਐਸੀ ਕਾਰਪੋਰੇਸ਼ਨ ਲੁਧਿਆਣਾ ਸ਼ਹਿਰ ਦੀ, ਐਸਾ ਨਗਰ ਨਿਗਮ ਲੁਧਿਆਣਾ ਵਾ ਕਿ ਇੱਕ ਵਾਰੀ ਸੂਹ ਲੈਣ ਤੱਕ ਨਹੀਂ ਆਇਆ। ਚਲੋ ਸ਼ੁਕਰ ਹੈ ਪਰਮਾਤਮਾ ਦਾ, ਜਿਹੜੇ ਪਰਮਾਤਮਾ ਦੀ ਫੋਟੋ ਲੱਗੀ ਹੈ ਉਸਨੇ ਦਾਤ ਬਖਸ਼ੀ ਕਿ ਪਰਿਵਾਰ ਬਚ ਗਿਆ। ਉੱਪਰ ਹੀ ਤਸਵੀਰ ਦਿਖਾਵਾਂਗੇ ਤੁਹਾਨੂੰ।
ਸਭ ਕੁਝ ਹੀ ਡੈਮੇਜ ਹੋ ਚੁੱਕਾ ਉੱਤੇ ਤਾਂ, ਫ੍ਰਿਜ ਤੱਕ ਟੁੱਟ ਗਿਆ ਬੰਦੇ ਦਾ। ਇਹ ਤਸਵੀਰ ਦਿਖਾਈ ਜਾ ਰਹੀ ਹੈ, ਫ੍ਰਿਜ ਤੱਕ ਟੁੱਟ ਗਿਆ, ਮਸ਼ੀਨ ਤੱਕ ਟੁੱਟ ਗਈ, ਕਿਚਨ ਦੇ ਭਾਂਡੇ ਤੱਕ ਵਿੱਚ ਨੇ। ਇਹ ਸਾਰੀ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾਈਆਂ ਜਾ ਰਹੀਆਂ, ਕਿਸੇ ਨੇ ਹਮਾਇਤ ਨਹੀਂ ਕੀਤੀ ਕਿ ਇਸ ਪਰਿਵਾਰ ਦੀ ਮਦਦ ਆ ਕੇ ਕਰ ਦਈਏ, ਨਾ ਕਾਰਪੋਰੇਸ਼ਨ ਮੁਲਾਜ਼ਮ ਆਏ। ਲੇਕਿਨ ਆਹ ਤਸਵੀਰ ਦਿਖਾਈ ਜਾ ਰਹੀ ਹੈ ਜਿੱਥੇ ਅਸੀਂ ਖੜੇ ਹਾਂ ਕਿ ਦੀਵਾਰ ਪੂਰੀ ਦੀ ਪੂਰੀ ਤਿਰਛੀ ਹੋਈ ਪਈ ਹੈ, ਕਿ ਇਹ ਉੱਤੇ ਬਾਦਰਾ ਦੇਖ ਸਕਦੇ ਹੋ ਪੂਰਾ ਪੂਰਾ ਡੈਮੇਜ ਹੋ ਚੁੱਕਾ ਹੋਇਆ ਵਾ। ਕਿ ਇਹ ਬਿਲਡਿੰਗ ਜਿਹੜੀ ਸਾਹਮਣੇ ਹੈ ਸਾਡੇ, ਜਿਹੜੀ ਸਾਹਮਣੇ ਇੱਕ ਬਿਲਡਿੰਗ ਹੈ ਜਿਹੜੀ ਦਿਖਾਈ ਜਾ ਰਹੀ ਹੈ ਪੂਰੀ ਦੀ ਪੂਰੀ ਜਿਹੜੀ ਹੈ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੈ ਉਹ ਦਿਖਾਇਆ ਜਾ ਰਿਹਾ, ਕਿੰਨੀ ਕੁ ਪੁਰਾਣੀ ਇੱਟਾਂ ਦੇ ਨਾਲ ਬਣੀ ਹੋਈ ਹੈ, ਕਿ ਕਿੰਨਾ ਕੁ ਵੱਡਾ ਹਾਦਸਾ ਹਜੇ ਹੋਰ ਨਿਯੋਤਾ ਦੇਣ ਨੂੰ ਬੈਠੀ ਹੈ ਨਗਰ ਨਿਗਮ ਲੁਧਿਆਣਾ, ਕਿ ਹਾਦਸਾ ਵੱਡਾ ਹੋਵੇ, ਜਾਨਾਂ ਜਾਣ, ਫਿਰ ਅਸੀਂ ਆਵਾਂਗੇ, ਫਿਰ ਅਸੀਂ ਰੈਸਕਿਊ ਕਰਾਂਗੇ। ਲੇਕਿਨ ਨੀਚੇ ਦੇ ਹਾਲਾਤ ਦਿਖਾ ਦਾਂ, ਜੋ ਨੀਚੇ ਦੇ ਹਾਲਾਤ ਦਿਖਾਵਾਂ ਕਿ ਬਾਦਰੇ ਉੱਤੇ ਜੋ ਗਰਿੱਲਾਂ ਲੱਗੀਆਂ ਸੀਗੀਆਂ ਉਹ ਤੱਕ ਟੁੱਟ ਗਈਆਂ ਨੇ। ਆਹ ਦਿਖਾਈ ਜਾ ਰਹੀ ਜੋ ਗਰਿੱਲ ਲੱਗੀ ਹੋਈ ਸੀਗੀ ਉਹ ਸਾਰੀ ਦੀ ਸਾਰੀ ਟੁੱਟ ਚੁੱਕੀ ਹੋਈ ਹੈ। ਲੇਕਿਨ ਲੱਖ ਦੀ ਲਾਹਨਤਾਂ ਉਦੋਂ ਪੈਂਦੀਆਂ ਕਿ ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ ਅਗਰ ਕੋਈ ਵੀ ਅਧਿਕਾਰੀ ਨਾ ਆਵੇ ਤਾਂ ਲੱਖ ਦੀ ਲਾਹਨਤਾਂ ਨੇ। ਇਹ ਦੇਖ ਸਕਦੇ ਹੋ ਕਿ ਸਾਰੇ ਦੇ ਸਾਰੇ ਭਾਂਡੇ ਜਿਹੜੇ ਨੇ ਉਹ ਨਗਰ ਨਿਗਮ ਕਮਿਸ਼ਨਰ ਸਾਹਿਬ ਦਿੱਤੇ ਜੀ ਗੱਲ ਕਰ ਰਹੇ ਹੋ,
हाँ जी।
ਵਿਸ਼ਾਲ ਕਪੂਰ ਅਰਜ਼ ਕਰ ਰਹੇ ਹਾਂ Ludhiana Live ਤੋਂ ਪੱਤਰਕਾਰ। ਸਰ ਗੁੱਡ ਆਫਟਰਨੂਨ, ठीक हो सर?
हाँ जी, एकदम बढ़िया।
अच्छा सर, मैंने एक बात पूछनी थी आपसे। मैं एक जग अ, बंदा बंदिया मोहल्ला आया था द्रेसी के पास, वहाँ पे जो बिल्डिंग गिरी थी अ, सोमवार, सॉरी माफ़ करना, मंगलवार को, तो उसके ऊपर कोई बंदे के ऊपर कार्रवाई की गई है जिस बंदे की ये बिल्डिंग थी, जिसकी वजह से एक माँ और एक बच्चे के फ्रैक्चर आया, माँ के सिर पे सतारह टांके लगे हैं?
हम्म। अच्छा, कार्रवाई हम कर रहे थे, हमने एफ I R के लिए भी लिखा है उनके।
तो जो जी
और एक बार ये पुराना रिकॉर्ड चेक कर रहे हैं, उसको पहले भी नोटिस गए हुए थे।
जी सर, लेकिन दो हज़ार इक्कीस से उनके पास नोटिस जा रहे थे जी, हमें सूत्रों के हवाले से खबर मिली थी कुछ नोटिस अभी कारपोरेशन रिसेंटली कई ऐसी बिल्डिंग है उनके ऊपर लगाया इस बिल्डिंग गिरने के बाद, तो वो उसके ऊपर भी डेमोलिश की जाएगा क्योंकि वो भी पुरानी मटेरियल की बनी हुई बिल्डिंग है कुछ साल।
हाँ, तो हाँ, नहीं देखो, टेक्निकली है ना, होता क्या है, यूजली लोग ट्रेंड क्या फॉलो करते हैं, लेट से कोई पुराना किराएदार बैठा है तो पुराने बैठे होते हैं इन लोगों के, हमें कंप्लेन देते हैं हमारी बिल्डिंग खाली कराओ खाली कराओ।
जी जी।
बेसिकली वो लैंड और टेनेंट का लड़ाई रहती है, तो हमने दो तीन बार करा और हम ही हाई कोर्ट में पार्टी बन गए।
ओके।
तो फिर हमें डायरेक्शन मिली कि है ना, जो और इन जनरल गाइडलाइंस ही यही है, जो बिल्डिंग ओनर है ना वही रिस्पॉन्सिबल है गिराने के लिए उस बिल्डिंग को।
जी। ओके।
हम नोटिस उसको निकालते हैं ना तो उसमें यही बोलते हैं कि आप अपनी बिल्डिंग गिरा लो और ये अनसेफ है।
जी।
और इनफैक्ट ये वाली बिल्डिंग का भी हम सामान उठा रहे हैं ना, इसका भी बिल हम बिल्डिंग ओनर को ही भेजेंगे उठाने का।
लेकिन जी नहीं
तो ये negligence on part of building owner है, डिस्पाइट हमने नोटिस दिया उसे नहीं गिराई, लोगों की इंजरी हुई, तो उसके एफ I R के लिए हम लिखते हैं और फ्यूचर ऑनवर्ड भी हम सबको नोटिस निकाल रहे हैं जिस जिसकी बिल्डिंग अनसेफ है।
बिल्कुल। जी जी जी। लेकिन आदित्य जी, एक एक सवाल है कि इस गली में जो ब्लॉकेज हुई पड़ी है, जो मलबा नहीं उठा, जहाँ पे इतनी गंदी स्मेल आ रही है, उसको भी रिमूव करवा दिया जाए।
उसको मैं वही तो बोल रहा हूँ ना, डिस्पाइट की ओनर की रिस्पॉन्सिबिलिटी है, वो आगे आ नहीं रहा, इसलिए हम करा रहे हैं। ये रिस्पॉन्सिबिलिटी ओनर की थी।
बिल्कुल ओनर की थी ये तो, लेकिन आ, लेकिन ए,
हाँ, ओनर की थी। हम बीइंग अ पब्लिक एजेंसी हम इसको उठवा रहे हैं धीरे धीरे करके, काफी मलबा है।
जी, लेकिन सर इसके नीचे ये भी ये भी देखने वाला है कि डॉग है क्या, कोई इंसानी बच्चा तो नहीं है, वो देखने वाला है, क्योंकि जो स्मेल आ रही है वो ऐसे लगता है जैसे इसके नीचे कुछ है, वो भी एक बार।
मे बी हो सकता है, मे बी मे बी मैं डिनाई नहीं करता उस चीज को, आ, लेकिन इंसान ही नहीं है, नहीं तो हमें पता चल ही जाता क्योंकि मिसिंग तो पर्सन कोई ना कोई होता।
जी बिल्कुल।
हाँ, तो वो वो उठा रहे हैं वो बंदे, मैं बोल रहा हूँ लगातार लगे हुए हैं उठाने में, मैं वापस रिमाइंड कराता हूँ।
चलो ये मतलब रिमूव करवा दिया जाएगा। जी।
हाँ,
तो कार्रवाई मतलब एफ I R launch होगी।
मतलब हाँ, हमने लिख दिया, अब पुलिस इसकी तफ्तीश करेगी और वो देखेंगे क्या करना है।
चलो बहुत बहुत शुक्रिया आदित्य जी, बहुत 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 शुक्रिया आदित्य जी समय देने के लिए।
हम रिकमेंड यही करेंगे एफ I R के लिए। हाँ हाँ।
ਐਸ ਐਚ ਓ ਚਾਰ ਨੰਬਰ ਗੱਲ ਕਰ ਰਹੇ ਹੋ ਸਰ?
ਜੀ ਕਰ ਰਹੇ ਹਾਂ ਜੀ।
ਵਿਸ਼ਾਲ ਕਪੂਰ ਅਰਜ਼ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ।
ਸਰ, ਬੰਦਿਆਂ ਕ- ਕਲ- ਅ, ਜਿਹੜੀ ਗਲੀ ਹੈਗੀ ਹੈ ਉੱਥੇ ਇੱਕ ਬਿਲਡਿੰਗ ਡਿੱਗੀ ਸੀਗੀ ਮੰਗਲਵਾਰ।
ਹਾਂਜੀ,
ਮੰਗਲਵਾਰ ਨੂੰ ਇੱਕ ਬਿਲਡਿੰਗ ਡਿੱਗੀ ਸੀਗੀ ਦਰੇਸੀ ਦੇ ਸਾਹਮਣੇ, ਬੰਦਿਆਂ ਮਹੱਲਾ ਹੈਗਾ ਵਾ ਉੱਥੇ।
ਇੱਕ ਮਿੰਟ ਜਰਾ ਮੈਨੂੰ ਗੱਲ ਸੁਣ ਲੈਣ ਦਿਓ। ਹਾਂਜੀ ਹਾਂਜੀ ਦੱਸੋ।
ਮੈਂ ਕਿਹਾ ਜਿਹੜੀ ਬਿਲਡਿੰਗ ਡਿੱਗੀ ਸੀਗੀ ਉਹਦੇ ਵੱਲੋਂ ਕਾਰਪੋਰੇਸ਼ਨ ਕਮਿਸ਼ਨਰ ਵੱਲੋਂ ਐਫ ਆਈ ਆਰ ਵਾਸਤੇ ਕੋਈ ਤੁਹਾਨੂੰ ਮੇਲ ਜਾਂ ਅ, ਅ, ਕੋਈ ਕਾਗਜ਼ ਆਏ ਨੇ? ਕਿਉਂਕਿ ਕਮਿਸ਼ਨਰ ਨਗਰ ਨਿਗਮ ਅਦਿੱਤਿਆ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਲਿਖਤਾ ਥਾਣੇ ਵਾਲਿਆਂ ਨੂੰ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਸਰ ਕੋਈ?
ਨਹੀਂ, ਮੇਰੀ ਗੱਲ ਸੁਣੋ, ਅਹ ਤੁਸੀਂ ਪ੍ਰੈਸ ਰਿਪੋਰਟਰ ਸਾਹਿਬ ਬੋਲਦੇ ਹੋ?
ਜੀ। ਹਾਂਜੀ ਹਾਂਜੀ, ਵਿਸ਼ਾਲ ਕਪੂਰ।
ਵਿਸ਼ਾਲ ਕਪੂਰ ਜੀ, ਕਿੰਨਾ ਚਿਰ ਪ੍ਰੈਸ ਕਮੈਂਡੀ ਕਰਦੇ ਤੁਹਾਨੂੰ?
ਅਠਾਰਾਂ ਸਾਲ।
ਅਠਾਰਾਂ ਸਾਲ। ਜਿਹੜਾ ਹੁੰਦਾ ਨਾ, ਇਹ ਕੌਨਫੀਡੈਂਸ਼ੀਅਲ ਗੱਲਾਂ ਹੁੰਦੀਆਂ, ਇਹ ਸੀਨੀਅਰ ਅਫਸਰ ਦੱਸ ਸਕਦੇ ਆ, ਅਸੀਂ ਤਾਂ ਐਸਐਚਓ ਛੋਟੀ ਜਿਹੀ ਪੋਸਟ ਹੁੰਦੀ ਹੈ।
ਨਹੀਂ, ਸਟੇਸ਼ਨ ਹਾਊਸ ਆਫੀਸਰ ਤਾਂ ਹੈਗੇ ਹੋ ਨਾ ਤੁਸੀਂ?
ਨਹੀਂ, ਹਜੇ ਤੱਕ ਨਾ ਤਾਂ ਮੇਰੇ ਕੋਲ ਪਹੁੰਚੀ ਹੈ ਜੀ, ਨਹੀਂ ਆਈ ਹੈ। ਜਦੋਂ ਕੱਟੀ ਜਾਊਗੀ ਮੈਂ ਤੁਹਾਨੂੰ ਦੱਸ ਦੂੰਗਾ ਜੀ।
ਚਲੋ ਅਸੀਂ ਵੀ ਆਸ ਕਰਾਂਗੇ ਕਿ ਜਲਦੀ ਕੱਟੀ ਜਾਵੇ, ਕਿਉਂਕਿ ਪਰਿਵਾਰ ਦੇ ਜਿਹੜਾ ਨੁਕਸਾਨ ਹੋਇਆ ਵਾ ਨਾਲ ਦੇ ਘਰ ਦੇ ਵਿੱਚ ਜਿਨ੍ਹਾਂ ਦੇ ਇੰਜਰੀ ਹੋਈ ਬੱਚੇ ਦੇ, ਜਿਹਦੀ ਮਾਂ ਦੇ,
ਜੀ ਜੀ ਨਹੀਂ ਨਹੀਂ, ਉਹ ਹੋਣਾ ਚਾਹੀਦਾ, ਹੋਣਾ ਚਾਹੀਦਾ ਜੀ, ਇਨਸਾਫ ਹੋਣਾ ਚਾਹੀਦਾ ਨੂੰ।
ਕਿਉਂਕਿ ਸਟੇਸ਼ਨ ਹਾਊਸ ਆਫੀਸਰ ਦੀ ਇੱਕ ਜ਼ਿੰਮੇਵਾਰੀ ਹੋ ਜਾਂਦੀ ਹੈ ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਵੀ ਕੁਝ ਹੁੰਦਾ ਤੇ ਉਹਦੀ ਇਨਫੋਰਮੇਸ਼ਨ ਤਾਂ ਉਹਨਾਂ ਕੋਲ ਹੁੰਦੀ ਹੈ।
ਸਭ ਤੋਂ ਪਹਿਲਾਂ ਮੈਂ ਹੀ ਪਹੁੰਚਿਆ ਸੀ ਜੀ ਮੌਕੇ ਤੇ, ਮੈਂ ਹੀ ਜਾ ਕੇ ਕੱਟੇ ਆ ਸਾਰੇ।
ਜੀ। ਚਲੋ ਬਹੁਤ ਬਹੁਤ ਸ਼ੁ- ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ।
Thank you, thank you.
ਪਰ ਜ਼ੋਨ ਏ ਦੇ ਤਜਿੰਦਰ ਜਈ ਨਾਲ ਗੱਲਬਾਤ ਕਰਦੇ, ਤਜਿੰਦਰ ਸਿੰਘ ਪੰਛੀ। ਅਗਰ ਕਮਿਸ਼ਨਰ ਸਾਹਿਬ ਫੋਨ ਚੱਕ ਸਕਦੇ ਆ ਤਾਂ ਤੇਜਿੰਦਰ ਜੀ ਫੋਨ ਵੀ ਚੱਕਣ 'ਚ ਦੇਖਦੇ ਆ ਕਿ ਜ਼ਰੂਰਤ ਸਮਝਦੇ ਆ ਕਿ ਨਹੀਂ ਸਮਝਦੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ।
ਇਹ ਦੂਸਰੀ ਫੋਨ ਕਰਾਂਗੇ, ਕੱਲ੍ਹ ਉਹ ਨਾ ਕਹਿਣ ਕਿ ਮੈਂ ਬਿਜ਼ੀ ਸੀ, ਇੱਕ ਫੋਨ ਨਹੀਂ ਚੱਕ ਪਾਇਆ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਸਰ, ਏਸੀਪੀ ਸੈਂਟਰਲ ਗੱਲ ਕਰ ਰਹੇ ਹੋ ਸਰ?
ਜੀ।
ਵਿਸ਼ਾਲ ਕਪੂਰ ਅਰਜ਼ ਕਰਦਾ Ludhiana Live ਤੋਂ ਪੱਤਰਕਾਰ, ਠੀਕ ਹੋ ਸਰ?
ਜੀ ਜੀ।
ਅੱਛਾ ਸਰ, ਇੱਕ ਬੰਦਿਆਂ ਮੁਹੱਲੇ ਦੇ ਵਿੱਚ ਡਰੇਸੀ ਦੇ ਕੋਲ ਇੱਕ ਬਿਲਡਿੰਗ ਡਿੱਗੀ ਸੀਗੀ। ਕਾਰਪੋਰੇਸ਼ਨ ਦੇ ਕਮਿਸ਼ਨਰ ਅਦਿੱਤਿਆ ਜੀ ਨਾਲ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਅਸੀਂ ਲਿਖ ਦਿੱਤਾ ਵਾ, ਰਿਕਮੈਂਡ ਕਰ ਦਿੱਤਾ ਵਾ ਕਿ ਪਰਚਾ ਕਰਨ ਵਾਸਤੇ। ਸਰ, ਕੋਈ ਐਸੀ ਇਨਫੋਰਮੇਸ਼ਨ ਆਈ ਹੈ ਹਜੇ ਕਾਰਪੋਰੇਸ਼ਨ ਨਗਰ ਨਿਗਮ Ludhiana ਤੋਂ?
ਹਾਂਜੀ।
ਨਗਰ ਨਿਗਮ Ludhiana ਤੋਂ ਕੋਈ ਐਸੀ ਇਨਫੋਰਮੇਸ਼ਨ ਆਈ ਹੈ ਕਿ ਪਰਚਾ ਰਿਕਮੈਂਡ ਕਰਨ ਵਾਸਤੇ?
ਉਹ ਜੇ ਉਹ ਜਦੋਂ ਉਹ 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 ਸੀਪੀ ਸੀਪੀ ਆਫਿਸਰ ਨੂੰ ਲਿਖਾਂਗੇ ਜੀ, ਉੱਥੋਂ ਜੇ ਭੇਜਿਆ ਹੋਊਗਾ ਤਾਂ ਉੱਥੇ ਉਹਦੇ ਥਰੂ ਆਊਗਾ ਹੀ ਸਾਨੂੰ ਇਹ।
ਜੀ ਨਹੀਂ, ਉਹਨਾਂ ਦਾ ਮੈਂ ਹੁਣੇ ਗੱਲ ਹੋਈ ਸੀ, ਉਹ ਕਹਿੰਦੇ ਸੀ ਥਾਣੇ ਅਸੀਂ ਭੇਜ।
ਅੱਜ ਤਾਂ ਨਹੀਂ, ਉਹ ਤਾਂ ਉਹਨਾਂ ਨਾਲ ਗੱਲ ਹੈ ਜੀ। ਮੈਂ ਹੁਣ ਤੁਸੀਂ ਮੇਰੇ ਕੋਲ ਟੈਲੀਫੋਨ ਤੇ ਪੁੱਛ ਰਹੇ ਹੋ ਤੇ ਮੈਂ ਮੈਂ ਮੈਂ- ਮੈਂ- ਇਹ ਮੈਂ ਤਾਂ ਤੁਹਾਨੂੰ ਇਹੀ ਇਹੀ ਦੱਸ ਸਕਦਾ ਨਾ ਜੀ, ਅਜੇ ਤੱਕ ਅਜੇ ਤੱਕ ਤਾਂ ਮੇਰੇ ਕੋਲ ਮੇਰੇ ਕੋਲ ਨਹੀਂ ਆਈ ਹੈ ਅਜੇ ਤੱਕ।
ਚਲੋ, ਬਹੁਤ ਬਹੁਤ ਸ਼ੁਕਰੀਆ। ਚਲੋ, ਬਹੁਤ ਬਹੁਤ ਸ਼ੁਕਰੀਆ। ਚਲੋ, ਹਜੇ ਲੈਟਰ ਜਿਹੜੀ ਹੈ ਨਹੀਂ ਪਹੁੰਚੀ ਹੈ। ਜਦੋਂ ਏਸੀਪੀ ਸੈਂਟਰਲ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕਹਿੰਦੇ ਕਿ ਨਹੀਂ ਪਹੁੰਚੀ ਹੈ, ਲੇਕਿਨ ਤਜਿੰਦਰ ਸਿੰਘ ਪੰਛੀ ਨੇ ਫੋਨ ਚੱਕਣਾ ਮੁਨਾਸਿਬ ਨਹੀਂ ਸਮਝਿਆ। ਤੇ ਲੇਕਿਨ ਇੱਥੇ ਗੱਲ ਕੀਤੀ ਜਾਵੇ ਤਾਂ ਹੁਣ ਮਲਬਾ ਜਿਹੜਾ ਹੈ ਹੁਣ ਕਦੋਂ ਚੱਕਿਆ ਜਾਊਗਾ, ਕਿ ਇਹਦੇ ਵਿੱਚ ਜਿਹੜਾ ਓਨਰ ਸੀਗਾ, ਮਕਾਨ ਦਾ ਓਨਰ ਸੀਗਾ, ਕਿ ਕਾਰਪੋਰੇਸ਼ਨ ਨਗਰ ਨਿਗਮ Ludhiana ਦੇ ਕਮਿਸ਼ਨਰ ਸਾਹਿਬ ਨੇ ਇੱਕ ਵਧੀਆ ਫਰਮਾਨ ਦਿੱਤਾ ਕਿ ਐਫ ਆਈ ਆਰ ਜਿਹੜੀ ਲਾਂਚ ਕੀਤੀ ਜਾਊਗੀ। ਹੁਣ ਦੇਖਦੇ ਹਾਂ ਕਿ ਐਫ ਆਈ ਆਰ ਹੁੰਦੀ ਹੈ ਕਿ ਨਹੀਂ ਹੁੰਦੀ ਹੈ, ਕਿ ਉਹਦੀ ਵੀ ਸਿਫਾਰਿਸ਼ ਵਾਸਤੇ ਦੌਰ ਚੱਲ ਪਏਗਾ। ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਿਸ਼ਾਲ ਗੱਲ ਕਰ ਰਿਹਾ।
ਹਾਂਜੀ।
ਬੇਦੀ ਸਾਹਿਬ, ਜਿਹੜੀ ਬੰਦਿਆਂ ਮਹੱਲਾ ਦੇ ਵਿੱਚ ਜਿਹੜੀ ਬਿਲਡਿੰਗ ਡਿੱਗੀ ਹੈ, ਉੱਤੇ ਕੋਈ ਕਾਰਵਾਈ ਕੀਤੀ ਗਈ ਕਾਰਪੋਰੇਸ਼ਨ ਨਗਰ ਨਿਗਮ Ludhiana ਵੱਲੋਂ?
ਮਲਬਾ ਚੱਕਦੇ ਪਏ ਆ ਪੀ ਐਂਡ ਆਰ ਵਾਲੇ।
ਨਹੀਂ, ਉੱਥੇ ਕੋਈ ਹੈ ਹੀ ਨਹੀਂਗਾ। ਮੈਂ ਉੱਥੇ ਪਹੁੰਚਿਆ ਜੀ, ਮਹੱਲੇ ਵਾਲਿਆਂ ਨੇ ਬੁਲਾਇਆ ਸੀਗਾ, ਕੋਈ ਟਰਾਲੀ ਨਹੀਂ ਹੈਗੀ।
ਪਤਾ ਨਹੀਂ, ਬੀ ਐਂਡ ਆਰ ਵਾਲੇ ਲੱਗੇ ਹੋਏ ਆ।
ਸਰ, ਮੈਂ ਮੌਕੇ ਤੇ ਹਾਂ ਇਸ ਸਮੇਂ, ਸਵੇਰ ਤੋਂ ਇੱਕ ਟਰਾਲੀ ਨਹੀਂ ਆਈ।
ਫਿਰ ਮੈਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਨਾ, ਮੈਂ ਤਾਂ ਦੱਸਿਆ ਬੀ ਐਂਡ ਆਰ ਸਾਡੇ ਨਾਲ ਨਹੀਂ ਨਾ, ਮਲਬਾ ਚੱਕਣ ਦਾ ਬੀ ਐਂਡ ਆਰ ਦਾ ਕੰਮ ਆ, ਉਹ ਚੱਕਦੇ ਰਹੀ।
ਬਿਲਕੁਲ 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 ਸਰ। ਨਹੀਂ, ਇਹਦੇ ਵਿੱਚ ਇੱਕ ਵਾਰੀ ਆਹ ਦੱਸ ਦਿਓ ਕਿ ਇਹਦੇ ਤੇ ਕੋਈ ਕਾਰਵਾਈ ਕੀਤੀ ਗਈ ਬਿਲਡਿੰਗ ਮਾਲਕ ਦੇ ਉੱਤੇ?
ਇਹਨਾਂ ਨੋਟਿਸ ਜਾਰੀ ਕਰਤਾ ਵਾ।
ਹਾਂਜੀ
ਇਹਨਾਂ ਨੂੰ ਕੱਲ ਵੀ ਜਾਰੀ ਕੀਤੇ, ਪਰਸੋਂ ਸ਼ੁੱਕਰਵਾਰ।
ਜੀ।
ਤੇ ਹੁਣ ਦੇਖਦੇ ਆ ਕਿਵੇਂ ਕਰਦੇ ਆ, ਇਹਦਾ ਪਰਚਾ ਲਿਖਦੇ ਆ ਇਹਨਾਂ ਦੇ ਕੱਲ ਨੂੰ।
ਨਹੀਂ, ਮੇਰੀ ਕਮਿਸ਼ਨਰ ਜੀ ਨਾਲ ਗੱਲ ਹੋਈ ਸੀ ਨਗਰ ਨਿਗਮ Ludhiana, ਇਹ ਜੋ ਸੌਰੀ ਮਾਫ ਕਰਨਾ, ਅਦਿੱਤਿਆ ਜੀ ਨਾਲ। ਉਹਨਾਂ ਨੇ ਕਿਹਾ ਕਿ ਅਸੀਂ ਪੁਲਿਸ ਨੂੰ ਲਿਖ ਦਿੱਤਾ ਵਾ ਕਿ ਪਰਚਾ ਰਿਕਮੈਂਡ ਕਰਨ ਸੇ ਭੇਜ ਦਿੱਤਾ।
ਫਿਰ ਲਿਖਤਾ ਉਹਨਾਂ ਹੈੱਡਕੁਆਟਰ ਤੋਂ ਉਹਨਾਂ ਨੇ।
ਚਲੋ, ਬਹੁਤ ਬਹੁਤ ਸ਼ੁਕਰੀਆ ਬੇਦੀ ਸਾਹਿਬ। ਲੇਕਿਨ ਇਹ 'ਚ ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਕਿ ਕਿ ਸਾਰਾ ਸਾਰੇ ਹਾਲਾਤ ਤੁਹਾਨੂੰ ਦਿਖਾਏ ਜਾ ਰਹੇ, ਕਿੰਨਾ ਕੁ ਸਾਰਾ ਸਮਾਨ, ਕਿਚਨ ਦੇਖ ਸਕਦੇ ਹੋ ਪੂਰੀ ਦੀ ਪੂਰੀ ਖਾਲੀ ਹੈ, ਸਾਰਾ ਸਮਾਨ ਜਿਹੜਾ ਟੁੱਟ ਚੁੱਕਿਆ, ਟਾਈਲਾਂ ਤੱਕ ਟੁੱਟ ਚੁੱਕੀਆਂ ਹੋਈਆਂ ਨੇ। ਲੇਕਿਨ ਇੱਕ ਸਵਾਲ ਜਿਹੜਾ ਵੱਡਾ ਖੜਾ ਹੁੰਦਾ ਕਿ Ludhiana ਸ਼ਹਿਰ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਇੱਕ ਬਿਲਡਿੰਗ ਡਿੱਗਦੀ ਹੈ, ਬਿਲਡਿੰਗ ਦਿਖਦੀ ਹੈ ਕਾਰਪੋਰੇਸ਼ਨ ਨਲਾਇਕੀ ਕਰਕੇ। ਜਦੋਂ ਦੋ ਹਜ਼ਾਰ ਇੱਕੀ ਤੋਂ ਉਹ ਤੁਸੀਂ ਨੋਟਿਸ ਲਗਾ ਰਹੇ ਹੋ ਤਾਂ ਬਿਲਡਿੰਗ ਡੈਮੋਲੇਸ਼ਨ ਕਿਉਂ ਨਹੀਂ ਕਰਾ ਰਹੇ ਹੋ? ਕਿਉਂ ਨਹੀਂ ਉਸ ਮਾਲਕ ਦੇ ਉੱਤੇ ਪਰਚਾ ਦਰਜ ਕੀਤਾ ਜਿਸ ਦੀ ਵਜ੍ਹਾ ਦੇ ਨਾਲ ਇਸ ਮਕਾਨ ਦੇ ਉੱਤੇ ਇੰਨਾ ਲੋਸ ਹੋ ਗਿਆ ਕਿ ਮਹਿਲਾ ਦੇ ਸਿਰ ਦੇ ਉੱਤੇ ਚੋਟ ਲੱਗੀ ਤੇ ਬੱਚੇ ਦੀ ਲੱਤ ਤੱਕ ਦੀ ਹੱਡੀ ਜਿਹੜੀ ਟੁੱਟ ਚੁੱਕੀ ਹੈ, ਲੇਕਿਨ ਪਰਿਵਾਰ ਨੂੰ ਕੋਈ ਵੀ ਸਹਾਨੁਭੂਤੀ ਦੇਣ ਤੱਕ ਨਹੀਂ ਆਇਆ, ਨਾ ਹੀ ਕੋਈ ਵਿਧਾਇਕ ਆਇਆ, ਨਾ ਹੀ ਕੋਈ ਕਮਿਸ਼ਨਰ ਆਇਆ, ਨਾ ਹੀ ਕੋਈ ਵੱਡਾ ਪੁਲਿਸ ਅਧਿਕਾਰੀ ਆਇਆ। ਲੇਕਿਨ ਇਹਦੇ ਵਿੱਚ ਬਿਲਡਿੰਗ ਬ੍ਰਾਂਚ ਇੰਨੀ ਵੱਡੀ ਨਲਾਇਕੀ ਬਿਲਡਿੰਗ ਬ੍ਰਾਂਚ ਦੀ ਕੱਢੀ ਜਾਊਗੀ ਬੀ ਐਂਡ ਆਰ ਦੀ, ਕਿ ਜਿਸ ਨੇ ਇਸ ਇਲਾਕੇ ਦੇ ਵਿੱਚ ਆ ਕੇ ਇੱਕ ਵਾਰੀ ਦੇਖਿਆ ਕਿ ਕਿੰਨਾ ਕੁ ਪਰਿਵਾਰ ਦਾ ਨੁਕਸਾਨ ਹੋਇਆ ਵਾ। ਹੁਣ ਖਬਰ ਤੋਂ ਬਾਅਦ ਤਾਂ ਇਹ ਤੁਹਾਨੂੰ ਮੈਂ ਸਾਬਿਤ ਜ਼ਰੂਰ ਕਰ ਦਾਂਗਾ ਕਿ ਇਹ ਮਲਬੇ ਵੀ ਚੱਕੇ ਜਾਣਗੇ ਤੇ ਪਰਿਵਾਰ ਦੇ ਹਾਲ ਚਾਲ ਪੁੱਛਣ ਵਾਸਤੇ ਵਿਧਾਇਕ ਵੀ ਆ ਜਾਣਗੇ। ਲੇਕਿਨ ਪਹਿਲੇ ਕਿੱਥੇ ਸੁੱਤੇ ਹੋਏ ਸੀਗੇ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹਾਦਸਿਆਂ ਦੀ ਦਾਵਤ ਦੇਣ ਵਾਲੇ ਉਹ ਵੱਡੇ ਅਧਿਕਾਰੀਆਂ ਉੱਤੇ ਐਮਐਲਏ ਸਾਹਿਬ ਤੁਸੀਂ ਕਾਰਵਾਈ ਕਰਾਓ, ਕਿਉਂ ਕਾਰਵਾਈ ਨਹੀਂ ਕਰਾਉਂਦੇ ਹੋ ਤੁਸੀਂ? ਕਿ ਐਮਐਲਏ ਸਾਹਿਬ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਵਿਧਾਇਕ ਉਹਨਾਂ ਜੇ ਅ, ਮੁਲਾਜ਼ਮ ਜਿਹੜੇ ਨਗਰ ਨਿਗਮ ਦੇ ਵਿੱਚ ਆ, ਜਿਨ੍ਹਾਂ ਦੀ ਨਲਾਇਕੀ ਕਰਕੇ ਬਿਲਡਿੰਗ ਡਿੱਗੀ ਹੈ, ਅਗਰ ਉਹ ਬੁਲਡੋਜ਼ਰ ਤੇ ਕ੍ਰੇਨ ਦੇ ਨਾਲ ਪਹਿਲੇ ਡੈਮੋਲੀਸ਼ਨ ਯੂਪੀ ਵਰਗਾ ਕਰਾ ਦਿੰਦੇ ਤਾਂ ਇਸ ਪਰਿਵਾਰ ਨੂੰ ਇਹ ਹਾਲਾਤ ਨਾ ਦੇਖਣੇ ਪੈਂਦੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.